ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan, ਮੇਰੇ ਨਾਲ ਭਾਈ ਬਲਦੇਵ ਸਿੰਘ ਜੀ ਵਡਾਲਾ। ਅੱਜ ਆਪਾਂ ਗੱਲਬਾਤ ਕਰਾਂਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਆਮ ਕਰਕੇ ਪੰਜ ਵਰਿਆਂ ਬਾਅਦ ਹੋਣੀ ਜ਼ਰੂਰੀ ਹੈ, ਪਰ ਇੱਥੇ ਸਤਾਰਾਂ ਸਤਾਰਾਂ ਵਰੇ ਬੀਤ ਜਾਂਦੇ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੇਂਦਰ ਦੀ ਸਰਕਾਰ ਚੋਣ ਨਹੀਂ ਕਰਵਾਉਂਦੀ, ਕਿਉਂਕਿ ਕੇਂਦਰ ਦੀ ਸਰਕਾਰ ਨੇ ਚੋਣ ਕਰਵਾਉਣੀ ਹੈ। ਹਾਲਾਂਕਿ ਆਪਾਂ ਇਹ ਵੀ ਗੱਲ ਮੰਨਦੇ ਹਾਂ ਜਾਂ ਸਮਝਦੇ ਹਾਂ, ਸਿੱਖੀ ਦੀ ਜਿਹੜੀ ਰਵਾਇਤ ਹੈ ਉਹ ਇਲੈਕਸ਼ਨ ਵਾਲਾ ਸਿਸਟਮ ਨਹੀਂ ਹੈ, ਇੱਥੇ ਸਿੱਖੀ ਦੇ ਵਿੱਚ ਸਿਲੈਕਸ਼ਨ ਸਿਸਟਮ ਹੈ, ਪਰ ਇਲੈਕਸ਼ਨ ਵਾਲਾ ਜਿਹੜਾ ਢੋਲ ਹੈ ਉਹ ਸਿੱਖਾਂ ਦੇ ਗਲ ਦੇ ਵਿੱਚ ਪਾਤਾ ਗਿਆ ਹੈ, ਪਰ ਉਹ ਵਜਾਉਣਾ ਕਦੋਂ ਨੂੰ ਹੈ? ਪੰਜ ਵਰਿਆਂ ਬਾਅਦ ਜ਼ਰੂਰੀ ਹੈ, ਪਰ ਇੱਥੇ ਅਗਲੇ ਤੈਅ ਕਰਦੇ ਆ ਕੇਂਦਰ ਵਾਲੇ ਕਿ ਵਜਾਉਣਾ ਕਦੋਂ ਨੂੰ ਹੈ। ਸੋ ਉਹਨਾਂ ਨੂੰ ਸ਼ਾਇਦ ਫਿੱਟ ਬਹਿੰਦੇ ਨੇ, ਇਸ ਕਰਕੇ ਉਹ ਪੰਜ ਵਰਿਆਂ ਬਾਅਦ ਇਲੈਕਸ਼ਨ ਨਹੀਂ ਕਰਵਾ ਰਹੇ ਜਿਹੜੇ ਕਾਬਜ਼ ਹੈਗੇ ਆ। ਸ਼ਾਇਦ ਉਹਨਾਂ ਨੂੰ ਲੱਗਦਾ ਕਿ ਇਹੀ ਠੀਕ ਨੇ, ਸ਼ਾਇਦ ਇਸੇ ਕਰਕੇ ਹੀ ਉਹ ਚੋਣਾਂ ਨਹੀਂ ਕਰਵਾ ਰਹੇ। ਖਾਲਸਾ ਪੰਥ ਦੀਆਂ ਵੱਖ-ਵੱਖ ਧਿਰਾਂ ਦੇ ਵੱਲੋਂ ਸਮੇਂ-ਸਮੇਂ ਤੇ ਮੰਗ ਕੀਤੀ ਜਾਂਦੀ ਹੈ ਕਿ ਚੋਣਾਂ ਜਲਦ ਤੋਂ ਜਲਦ ਕਰਵਾਈਆਂ ਜਾਣ। ਕਦੀ-ਕਦੀ ਲੱਗਦਾ ਕਿ ਚੋਣਾਂ ਛੇਤੀ ਹੀ ਹੋਣ ਵਾਲੀਆਂ ਨੇ। ਖਾਲਸਾ ਪੰਥ ਦੀਆਂ ਵੱਖ-ਵੱਖ ਧਿਰਾਂ ਤਿਆਰੀ ਵੀ ਕਰਦੀਆਂ ਨੇ, ਚੋਣਾਂ ਨਹੀਂ ਹੁੰਦੀਆਂ। ਹੁੰਦਾ ਕੀ ਹੈਗਾ ਕਿ ਅਗਲੀ ਵਾਰ ਫਿਰ, ਅਗਲੀ ਵਾਰ ਫਿਰ, ਅਗਲੀ ਵਾਰ ਫਿਰ ਸੁਖਬੀਰ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਵਾਲੇ ਉਹੀ ਆਪਣੀ ਮਰਜ਼ੀ ਦੇ ਨਾਲ ਇੱਕ ਨਾਮ ਤੈਅ ਕਰ ਦਿੰਦੇ ਆ। ਜਿਵੇਂ ਬੀਤੀ ਕੱਲ੍ਹ ਵੀ ਉਹਨਾਂ ਨੇ ਨਾਮ ਦਿੱਤਾ ਸੀਗਾ ਹਰਜਿੰਦਰ ਸਿੰਘ ਧਾਮੀ ਹੋਰਾਂ ਦਾ, ਔਰ ਅੱਜ ਪੰਜਵੀਂ ਵਾਰਾਂ ਉਹ ਪ੍ਰਧਾਨ ਚੁਣੇ ਗਏ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਉਹਨਾਂ ਦੀ ਪ੍ਰਧਾਨਗੀ ਐਤਕੀ ਫਿਰ ਅੱਗੇ ਵਾਂਗ ਸਵਾਲਾਂ ਦੇ ਘੇਰੇ ਵਿੱਚ ਹੈ। ਸਵਾਲਾਂ ਦੇ ਘੇਰੇ ਵਿੱਚ ਕਿਉਂ ਹੈ, ਇਹਦਾ ਜਵਾਬ ਲੱਭਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਔਰ ਹੱਲ ਕੀ ਹੈ, ਕਿਵੇਂ ਇਹ ਸਾਰੇ ਕਾਸੇ ਦਾ ਹੱਲ ਹੋਵੇ, ਕਿਵੇਂ ਇਹ ਸਵਾਲਾਂ ਦੇ ਘੇਰੇ ਵਿੱਚ ਜਿਹੜੀ ਚੋਣ ਹੈ ਉਹਦੇ ਵਿੱਚੋਂ ਬਾਹਰ ਨਿਕਲ ਸਕੇ। ਭਾਈ ਵਡਾਲਾ ਜੀ, ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਵਡਾਲਾ ਜੀ, ਕਿਵੇਂ ਦੇਖਦੇ ਹੋ ਇਹ ਜਿਹੜੀ ਚੋਣ ਹੋਈ ਹੈ, ਪੰਜਵੀਂ ਵਾਰ ਚੁਣੇ ਗਏ ਨੇ, ਉਹ ਤੇ ਵਧਾਈਆਂ ਦੇ ਰਹੇ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਜਿਹੜੀ ਹੈ ਕਾਨੂੰਨ ਮੁਤਾਬਕ ਜਿਹੜੀ ਪੰਜ ਸਾਲ ਬਾਅਦ ਹੋਣੀ ਬਣਦੀ ਸੀ, ਉਹ ਜ਼ਰੂਰੀ ਸੀ ਜਿਹਨੂੰ ਕਿ ਸਤਾਰਾਂ ਵਰੇ ਬੀਤ ਗਏ ਨੇ ਕਰੀਬਨ, ਅੱਜ ਤੱਕ ਉਹਦੀਆਂ ਚੋਣਾਂ ਹੀ ਨਹੀਂ ਹੋਈਆਂ ਤੇ ਜਦੋਂ ਚੋਣਾਂ ਹੀ ਨਹੀਂ ਹੋਈਆਂ ਤੇ ਇਹ ਚੁਣੇ ਹੋਏ ਮੈਂਬਰ ਮੈਂਬਰ ਹੀ ਨਹੀਂ ਰਹੇ, ਤੇ ਫਿਰ ਇਹ ਚੋਣ ਕਰਕੇ ਤੇ ਉਹਦੀਆਂ ਵੋਟਾਂ ਪਵਾ ਕੇ ਤੇ ਪ੍ਰਧਾਨ ਚੁਣਨਾ, ਇਹ ਇੱਕ ਡਰਾਮਾ, ਗੈਰ ਕਾਨੂੰਨੀ, ਗੈਰ ਸੰਵਿਧਾਨਕ, ਪੰਥ ਦੀਆਂ ਅੱਖਾਂ 'ਚ ਮਿੱਟੀ ਪਾਉਣ ਵਾਲਾ ਕੋਝਾ ਯਤਨ ਹੋ ਸਕਦਾ ਆ, ਹੋਰ ਕੁਛ ਨਹੀਂ ਫਿਰ ਇਹਦੇ ਕੁਝ ਮੈਂਬਰ ਮਰ ਚੁੱਕੇ ਨੇ, ਕੁਝ ਅਸਤੀਫਾ ਦੇ ਗਏ ਨੇ, ਕੁਝ ਨੂੰ ਅਯੋਗ ਕਰਾਰ ਦੇ ਦਿੱਤੇ ਗਏ ਆ ਉਹਨਾਂ ਦੀਆਂ ਵੋਟਾਂ ਦਾ ਇਹ ਕੀ ਕਰਦੇ ਨੇ?
ਜੀ, ਜੀ। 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 ਜੀ।
ਜਦ ਕਿ ਇਸ ਦੇ ਸਾਹਮਣੇ ਜਦੋਂ ਕਾਨੂੰਨ ਦੀ ਤੁਸੀਂ ਧਾਰਾਵਾਂ 'ਚ ਜਾਂਦੇ ਹੋ ਤਾਂ ਉੱਥੇ ਕੀ ਹੈ, ਵਿਧਾਨ ਸਭਾ, ਲੋਕ ਸਭਾ, ਰਾਜ ਸਭਾ, ਪੰਚਾਇਤੀ ਚੋਣਾਂ ਨੇ, ਬਲਾਕ ਸੰਮਤੀ ਆ, ਉੱਥੇ ਇੱਕ ਦਿਨ ਵੀ ਉਹਦੇ ਦਿਨਾਂ ਤੋਂ ਉੱਪਰ ਜਾਵੇ ਤਾਂ ਨਾਲ ਦੀ ਨਾਲ ਚੋਣ ਹੁੰਦੀ ਆ। ਜੇ ਕੋਈ ਮੈਂਬਰ ਐਮ ਐਲ ਏ ਚੜ੍ਹਾਈ ਕਰ ਜਾਂਦਾ ਆ ਉੱਥੇ ਵੀ ਉਹਦਾ ਸਮਾਂ ਨਿਯਤ ਕੀਤਾ ਜਾਂਦਾ ਕਿ ਇੰਨੇ ਸਮੇਂ ਦੇ ਅੰਦਰ ਅੰਦਰ ਅਗਲੀ ਚੋਣ ਕਰਕੇ ਉਹਦੀ ਭਰਪਾਈ ਕੀਤੀ ਜਾਂਦੀ ਆ।
ਜੀ।
ਇੱਥੇ ਕੁਝ ਵੀ ਐਸਾ ਨਹੀਂ ਹੋਇਆ ਵੀ ਜਿਹੜੇ ਮਰ ਚੁੱਕੇ ਨੇ, ਅਯੋਗ ਕਰਾਰ ਦਿੱਤੇ ਨੇ, ਅਸਤੀਫਾ ਦੇ ਗਏ ਨੇ, ਬਾਹਰ ਚਲੇ ਗਏ ਨੇ, ਉਹ ਮੈਂਬਰ ਕਿੰਨੇ ਸੀਗੇ ਤੇ ਉਹਨਾਂ ਨੇ ਕਿੰਨੀ ਕਿਹੜੀ ਉਹਨਾਂ ਦੀ ਉੱਥੇ ਭਰਪਾਈ ਕੀਤੀ ਗਈ, ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ। ਆਏ ਸਾਲ ਇਹ ਚੋਣ ਹੋਣੀ ਇਹ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਕ ਹੈ ਤੇ ਇਹ ਸਿੱਖਾਂ ਨੂੰ, ਪੰਥ ਨੂੰ ਇਹ ਸੋਚ ਰਹੇ ਨੇ ਕਿ ਅਸੀਂ ਮੂਰਖ ਬਣਾ ਰਹੇ ਹਾਂ। ਇਹ ਇਸ ਤਰ੍ਹਾਂ ਮੂਰਖ ਨਹੀਂ ਬਣਾ ਸਕਦੇ ਔਰ ਸਾਰਾ ਕੁਝ ਸਾਹਮਣੇ ਆ ਕਿ ਇਹਨਾਂ ਦਾ ਇੱਕ ਡਰਾਮਾ ਆ ਤਾਂ ਔਰ ਇਹ ਕਿਹਦੀ ਸ਼ਹਿ ਤੇ ਹੋ ਰਿਹਾ ਆ, ਇਹ ਵੀ ਸਾਫ਼ ਹੋ ਗਿਆ।
ਹਾਂ, ਕਿਹਦੀ ਸ਼ਹਿ ਤੇ?
ਕੇਂਦਰ ਕੇਂਦਰ ਸਰਕਾਰ ਦੀ ਸ਼ਹਿ ਤੇ ਇਹ ਸਾਰਾ ਕੁਝ ਚੱਲ ਰਿਹਾ ਆ।
ਜੀ।
ਜੇ ਕੇਂਦਰ ਕੋਲੇ ਬਾਕੀਆਂ ਲਈ ਈਡੀ ਰੱਖੀ ਆ, ਏਜੰਸੀਆਂ ਨੇ, ਉਹਨਾਂ ਕੋਲੇ ਹਰ ਤਰ੍ਹਾਂ ਦਾ ਸਿਸਟਮ ਆ ਵੀ ਕਿਹੜਾ ਵੀ ਕੋਈ ਗੈਰ ਕਾਨੂੰਨੀ ਕੰਮ ਕਰਦਾ ਤੇ ਚੱਕ ਦਿਓ ਫਟੇ, ਉਹਨੂੰ ਉੱਥੇ ਫੜ ਕੇ ਲੈ ਆਓ, ਐਨ ਆਈ ਏ ਚ ਫੜ ਕੇ ਉੱਥੇ ਪੁੱਛਿਆ ਗਿੱਛਿਆ ਜਾਂਦਾ।
ਜੀ।
ਇਹਨਾਂ ਨੂੰ ਕੋਈ ਪੁੱਛਣ ਵਾਲਾ ਹੀ ਹੈ ਨਹੀਂ, ਨਾ ਕੋਈ ਇਹਨਾਂ ਨੂੰ ਕੋਈ ਅਦਾਲਤ ਪੁੱਛੇ, ਨਾ ਕੋਈ ਪ੍ਰਸ਼ਾਸਨ, ਨਾ ਕੋਈ ਸਰਕਾਰ ਰੋਕੇ। ਤੇ ਇਹਦਾ ਮਤਲਬ ਸਾਫ਼ ਹੈ ਕਿ ਇਹ ਕੇਂਦਰ ਸਰਕਾਰ ਨੇ ਵਾਇਆ ਬਾਦਲ ਕੇ ਤੇ ਇਹ ਧਾਮੀ ਮਾਫੀਆ ਜਿਹੜਾ ਉੱਤੇ ਕਾਬਜ ਹੋਇਆ ਹੋਇਆ ਆ, ਇਹਨਾਂ ਨੇ ਮਿਲ ਕੇ ਇੱਕ ਸ਼ੜਯੰਤਰ ਰਚਿਆ ਕਾਬਜ ਰਹਿਣ ਦਾ, ਜਿਹਦੇ ਵਿੱਚ ਅੱਜ ਉਹਨਾਂ ਨੇ ਇੱਕ ਨਵਾਂ ਸ਼ੋਸ਼ਾ ਛੱਡਿਆ ਕਿ ਸ਼ਾਇਦ ਇਸ ਜਿੱਤ ਦਾ ਰੌਲਾ ਪਾ ਦਿਓ, ਖਾਲਸਾ ਪੰਥ ਦੀ ਜਿੱਤ ਹੋ ਗਈ ਜੀ, ਖਾਲਸਾ ਪੰਥ ਉਹ ਕਰ ਗਿਆ ਜੀ, ਖਾਲਸਾ ਪੰਥ ਇਹ ਕਰ ਗਿਆ ਜੀ। ਇਹ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਤੇ ਪੰਥ ਨੂੰ ਇਹਨਾਂ ਤੋਂ ਸੁਚੇਤ ਹੋਣ ਦੀ ਜ਼ਰੂਰਤ ਆ। ਇਹ ਇਹ ਜਿਹੜਾ ਸੁਖਬੀਰ ਬਾਦਲ ਕਹਿ ਰਿਹਾ ਹੈ ਕਿ ਖਾਲਸਾ ਪੰਥ ਦੀ ਜਿੱਤ ਹੋਈ, ਇਹ ਸੈਂਟਰ ਸਰਕਾਰ ਦੀ ਜਿੱਤ ਹੋਈ ਹੈ, ਨਾ ਕਿ ਖਾਲਸਾ ਪੰਥ ਦੀ।
ਹਾਂਜੀ,
ਖਾਲਸਾ ਪੰਥ ਦਾ ਤੇ ਸਤਿਆਨਾਸ਼ ਤੁਸੀਂ ਲੋਕਾਂ ਨੇ ਕੀਤਾ। ਤੁਹਾਡੀ ਜਿਹੜੀ ਲੋਕਾਂ ਦੇ ਵਿੱਚ ਛਵੀ ਆ ਪੰਥ ਦੇ ਵਿੱਚ ਜਾਂ ਜੋ ਤੁਸੀਂ ਕਰਦੇ ਹੋ, ਇਸ ਅੱਜ ਧਾਮੀ ਐਂਡ ਕੰਪਨੀ ਇੱਕ ਤਾਂ ਇਹ ਗੋਲਕ ਚੋਰ ਨੇ ਨੰਬਰ ਦੋ ਇਹ ਭੂ ਮਾਫੀਆ ਨੇ, ਗੁਰੂ ਘਰ ਦੀਆਂ ਜ਼ਮੀਨਾਂ ਵੇਚ ਰਹੇ ਨੇ, ਅੰਦਰ ਖਾਤੇ ਵੀ ਕਈ ਇਹਨਾਂ ਦੇ ਖੁਲਾਸੇ ਕਰ ਚੁੱਕੇ ਆ, ਜਿਹੜੀਆਂ ਜਾ ਜਾ ਕੇ ਵਿਰੋਧ ਕਰ ਕਰਕੇ ਰੋਕੀਆਂ ਨੇ, ਇਹ ਵੇਚ ਰਹੇ ਆ ਤੀਸਰੀ ਗੱਲ, ਇਹ ਗੁਰੂ ਦੀਆਂ ਵਿਰਾਸਤਾਂ ਨੂੰ ਕਾਰ ਸੇਵਾ ਦੇ ਨਾਂ ਤੇ ਇਹ ਖਤਮ ਕਰ ਰਹੇ ਆ।
ਜੀ, ਜੀ। ਜੀ।
ਚੌਥੀ ਗੱਲ, ਗੁਰੂ ਕੇ ਬਾਗ ਇਹਨਾਂ ਨੇ ਵਢਵਾ ਦਿੱਤੇ ਨੇ। ਔਰ ਪੰਜਵੀਂ ਗੱਲ, ਗੁਰੂ ਕੇ ਜਿਹੜਾ ਇਤਿਹਾਸ ਹੈ, ਗੁਰੂ ਸਾਹਿਬ ਨੂੰ ਕਿਤੇ ਲੁਟੇਰਾ ਦੱਸ ਰਹੇ ਨੇ ਤੇ ਕਿਤੇ ਧਾੜਵੀ, ਇਹਨਾਂ ਦੀਆਂ ਕਿਤਾਬਾਂ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਛਪੀਆਂ ਹੋਈਆਂ ਨੇ।
ਜੀ ਜੀ।
ਇੱਥੇ ਇੱਥੇ ਬਸ ਨਹੀਂ, ਫਿਰ ਤਿੰਨ ਸੌ ਅਠਾਈ ਪਾਵਨ ਸਰੂਪ ਚੋਰੀ ਇਹਨਾਂ ਨੇ ਕੀਤੇ ਨੇ, ਚੋਰੀ ਵੇਚਣ ਵਾਲਿਆਂ 'ਚ ਵੀ ਇਹ ਭਗੌੜੇ ਨੇ, ਦੋਸ਼ੀਆਂ ਦੇ ਨਾਲ ਖੜੇ ਨੇ ਤੇ ਗੁਰੂ ਦੇ ਦੋਖੀ ਬਣ ਕੇ ਗੁਰੂ ਦੇ ਖਿਲਾਫ ਇਹ ਅਦਾਲਤਾਂ 'ਚ ਵੀ ਭੁਗਤੇ ਨੇ, ਜਦ ਕਿ ਇਹਨਾਂ ਦੀ ਉੱਥੇ ਸੁਣੀ ਨਹੀਂ ਗਈ, ਉਹ ਵੱਖਰੀ ਗੱਲ।
ਜੀ,
ਇਹਨਾਂ ਨੇ ਉੱਥੇ ਵੀ ਇਹ ਸਾਰਾ ਕੁਝ ਗੁਰੂ ਦੇ ਖਿਲਾਫ ਜਾ ਕੇ ਕੀਤਾ, ਬੇਅਦਬੀ ਇਹ ਕਰਾਉਂਦੇ ਨੇ।
ਜੀ। ਹੂੰ ਹੂੰ
ਥੋੜੇ ਦਿਨ ਪਹਿਲਾਂ ਆ ਇਹਨਾਂ ਦਾ ਪੰਜ ਤਰੀਕ ਨੂੰ ਅਖੰਡ ਪਾਠੀ ਬੈਠਦਾ ਆ ਪਾਠ ਕਰਨ ਦਰਬਾਰ ਸਾਹਿਬ, ਉਹਦਾ ਪਖਾਨਾ ਉੱਤੇ ਹੀ ਨਿਕਲ ਜਾਂਦਾ ਆ।
ਜੀ। ਹਾਂਜੀ।
ਤੇ ਜਿਹੜੇ ਇਹਨਾਂ ਦੇ ਚੌਧਰੀ ਸੀ ਉੱਥੇ ਹੈ ਕੋਈ ਨਹੀਂ ਸੀ, ਇਹਨਾਂ ਨੇ ਚੱਲਦੇ ਪਾਠ ਦੀ ਅੱਧੀ ਤਲਾਈ ਵੱਢ ਕੇ ਤੇ ਦੂਜੀ ਤਲਾਈ ਵਿਛਾ ਦਿੱਤੀ ਤੇ ਉਤਰਾ ਹੀ ਪਾਠ ਕਰ ਦਿੱਤਾ।
ਹੂੰ ਹੂੰ ਹੂੰ
ਇਹ ਵੱਡੀ ਬੇਅਦਬੀ ਕਰ ਰਹੇ ਨੇ ਦਰਬਾਰ ਸਾਹਿਬ ਦੇ ਵਿੱਚ, ਇਹ ਮਸੰਦ ਲਾਣਾ ਕਰ ਕਰਾ ਰਿਹਾ ਤੇ ਕਰਵਾ ਰਿਹਾ।
ਹੂੰ ਹੂੰ ਹੂੰ
ਉਹਨਾਂ ਕਿਸੇ ਗ੍ਰੰਥੀ ਨੂੰ ਨਹੀਂ ਪੁੱਛਿਆ, ਕਿਸੇ ਮੈਨੇਜਰ ਨੂੰ ਨਹੀਂ ਪੁੱਛਿਆ, ਕਿਸੇ ਇੰਚਾਰਜ ਨੂੰ ਨਹੀਂ ਪੁੱਛਿਆ। ਉਹ ਜਿਹੜਾ ਪਾਠੀ ਸੀ ਉਹਦੀ ਛੁੱਟੀ ਕਰਕੇ ਤੇ ਇਹਨਾਂ ਨੇ ਉਸ ਗੱਲ ਤੇ ਮਿੱਟੀ ਪਾਉਣ ਦਾ ਯਤਨ ਕੀਤਾ ਆ, ਜਦ ਕਿ ਅਸੀਂ ਉਹ ਬਿਲਕੁਲ ਉਹਦੇ ਤੇ ਧਿਆਨ ਰੱਖ ਰਹੇ ਹਾਂ, ਛੱਡਦੇ ਨਹੀਂ ਇਹਨਾਂ ਨੂੰ।
ਜੀ। ਹੂੰ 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 ਜੀ। ਜੀ ਜੀ ਜੀ।
ਉਹ ਬੇਅਦਬੀਆਂ ਵੀ ਕਰਾ ਰਹੇ ਨੇ, ਫਿਰ ਜਿਹੜੇ ਬੇਅਦਬੀ ਦੇ ਦੋਸ਼ੀ ਸੀ ਉਹਨਾਂ ਨੂੰ ਬਚਾ ਰਹੇ ਆ। ਸਿੱਖ ਬੱਚਿਆਂ ਨੂੰ ਗੋਲੀਆਂ ਇਹਨਾਂ ਨੇ ਮਾਰੀਆਂ ਮਰਵਾਈਆਂ ਨੇ, ਸਿੱਖ ਕਾਤਲਾਂ ਦੇ ਇਹ ਭਾਈਵਾਲ ਨੇ।
ਜੀ।
ਇਹ ਕਿਹੜੇ ਪਾਸਿਓਂ ਪੰਥ ਦੀ ਜਿੱਤ ਹੋਈ ਜੀ? ਇਹ ਤਾਂ ਪੰਥ ਦਾ ਜਿਹੜਾ ਵਿਰੋਧੀ ਇਹ ਜਿਹੜੇ ਸੀ ਇਹਨਾਂ ਦੇ, ਇਹ ਰਖੇਲਾਂ ਬਣੀਆਂ ਹੋਈਆਂ ਨੇ ਸੈਂਟਰ ਸਰਕਾਰ ਦੀਆਂ, ਇਹ ਲੋਕਾਂ ਦੀ ਇਹਨਾਂ ਨੇ ਮੁੜ ਸੈਂਟਰ ਨਾਲ ਮਿਲ ਕੇ ਅੱਜ ਉਹ ਕਬਜ਼ੇ ਵਾਲੀ ਜਿਹੜੀ ਬੜਕ ਦੁਬਾਰੇ ਮਾਰੀ ਕਿ ਸਾਡਾ ਪੰਥ ਕੀ ਕਰ ਲੂ, ਖਾਲਸਾ ਪੰਥ ਸਾਡਾ ਕੀ ਵਿਗਾੜ ਲੂ।
ਹੂੰ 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 ਜੀ। ਆ ਜਿਹੜਾ ਤੁਸੀਂ ਲਫ਼ਜ਼ ਬੋਲਿਆ ਨਾ ਭਾਈ ਵਡਾਲਾ ਜੀ ਕਿ ਖਾਲਸਾ ਪੰਥ ਪੰਥ ਸਾਡਾ ਕੀ ਕਰ ਲਓ, ਜਿਹੜਾ ਤੁਸੀਂ ਲਫ਼ਜ਼ ਬੋਲਿਆ, ਮੈਂ ਤੁਹਾਡੇ ਕੋਲੋਂ ਅਸਲ 'ਚ ਇਹ ਜਾਣਨਾ ਚਾਹੁੰਦਾ ਹੈਗਾ।
ਦੂਜੇ ਬੰਨੇ ਦੂਸਰੇ
ਦੇਖੋ, ਇੱਕ ਇੱਕ ਮਸਲਾ ਹੈਗਾ, ਇੱਕ ਬਿਮਾਰੀ ਹੈ ਔਰ ਬਹੁਤ ਕੁਝ ਗਿਣਾਇਆ ਜਾ ਸਕਦਾ, ਬੇਅਦਬੀਆਂ ਤੋਂ ਲੈ ਕੇ ਇਸ ਤੋਂ ਇਲਾਵਾ ਤੁਸੀਂ ਬਰਗਾੜੀ ਜੋ ਕੁਝ ਵਾਪਰਦਾ, ਕੋਟਕਪੁਰੇ, ਬਹਿਬਲ ਕਲਾਂ ਔਰ ਸੌਦਾ ਸਾਧ, ਉਹਦੀ ਪੁਸ਼ਤ ਪਨਾਹੀ, ਪੋਸਟਰ ਲੱਗਦੇ ਆ, ਫਿਲਮ, ਬਹੁਤ ਕੁਝ ਹੈਗਾ ਜੀ। ਮੈਂ ਚਾਹੁੰਦਾ ਹੈਗਾ ਕਿ ਆਪਾਂ ਥੋੜ੍ਹਾ ਜਿਹਾ ਨਾ ਉਧਰਲੇ ਪਾਸੇ ਨੂੰ ਜਾਈਏ ਵੀ ਹੱਲ ਕੀ ਹੈਗਾ। ਹੁਣ ਜੇ ਉਹ ਕਹਿੰਦੇ ਖਾਲਸਾ ਪੰਥ ਦੀ ਜਿੱਤ ਹੋ ਗਈ ਹੈ ਔਰ ਤੁਸੀਂ ਕਹਿ ਰਹੇ ਹੋ ਕਿ ਖਾਲਸਾ ਪੰਥ ਦੀ ਦੀ ਜਿੱਤ ਨਹੀਂ ਹੈਗੀ ਇਹ।
ਖਾਲਸਾ ਪੰਥ ਦੀ ਜਿੱਤ ਉਸ ਦਿਨ ਹੋਊ ਜਿਸ ਦਿਨ ਕੇਂਦਰ ਸਰਕਾਰ ਦਾ ਦਖਲ ਬੰਦ ਹੋਊ।
ਹਾਂਜੀ, ਪਰ ਕੇਂਦਰ ਦੀ ਸਰਕਾਰ, ਮੈਂ ਇਹ ਜਾਣਨਾ ਚਾਹੁੰਦਾ ਹੈਗਾ ਕਿ ਖਾਲਸੇ ਨੂੰ ਜਾਂ ਤੁਹਾਨੂੰ ਸੰਘਰਸ਼ ਕਿਹਨਾਂ ਦੇ ਖਿਲਾਫ ਕਰਨਾ ਚਾਹੀਦਾ? ਕੇਵਲ ਇਹਨਾਂ ਦੀ ਨਿੰਦਿਆ ਕਰ ਲੈਣੀ ਜਾਂ ਇਹਨਾਂ ਨੂੰ ਭੰਡ ਦੇਣਾ ਇਹ ਹੱਲ ਹੈ? ਕਿਉਂਕਿ ਸਰ ਕਿਉਂਕਿ ਚੋਣਾਂ ਤੇ ਕਰਾਉਣੀਆਂ ਨੇ ਕੇਂਦਰ ਦੀ ਸਰਕਾਰ ਨੇ, ਕੇਂਦਰ ਦੀ ਸਰਕਾਰ।
ਨਹੀਂ, ਇਹ ਤਾਂ ਇਹਨਾਂ ਦੇ ਇਹਨਾਂ ਦੇ ਪ੍ਰਤੀ ਤਾਂ ਕੇਵਲ ਜਾਗਰੂਕ ਹੋਣਾ ਤੇ ਜਾਗਰੂਕ ਕਰਨਾ ਜ਼ਰੂਰੀ ਆ ਵੀ ਪੰਥ ਵਾਲਿਓ, ਇਹਨਾਂ ਨੂੰ ਭੁੱਲ ਕੇ ਵੀ ਕਦੇ ਤੁਸੀਂ ਪੰਥਕ ਨਹੀਂ ਕਹਿ ਸਕਦੇ, ਨਾ ਹੈ ਨਾ।
ਪਰ ਜਾਗਰੂਕ ਹੋ ਗਏ ਭਾਈ ਵਡਾਲਾ ਜੀ, ਤੁਸੀਂ ਜਾਗਰੂਕ ਹੋ ਗਏ ਜੀ।
ਇਹ ਜਾਗਰੂਕ ਕਰਨ ਲਈ ਬੋਲਣਾ ਜ਼ਰੂਰੀ ਹੈ।
ਨਹੀਂ, ਉਹ ਜ਼ਰੂਰੀ ਹੈ, ਮੈਂ ਕਹਿੰਦਾ ਉਹ ਜ਼ਰੂਰੀ ਹੈ ਭਾਈ ਵਡਾਲਾ ਜੀ, ਤੁਸੀਂ ਬੋਲ ਲਿਆ, ਮੰਨ ਲਓ ਤੁਸੀਂ ਜਾਗਰੂਕ ਹੋ ਗਏ, ਮੈਂ ਵੀ ਐਜ਼ ਅ ਪੱਤਰਕਾਰ ਜਾਗਰੂਕ ਹੋ ਗਿਆ, ਖਾਲਸਾ ਪੰਥ ਜਾਗਰੂਕ ਹੋ ਗਿਆ, ਪਰ ਇਸ ਮਸਲੇ ਦਾ ਹੱਲ ਇਲੈਕਸ਼ਨ ਤੇ ਕਰਵਾਉਣੇ ਨੇ ਕੇਂਦਰ ਦੀ ਸਰਕਾਰ ਨੇ, ਹਨਾ ਜੀ?
ਔਰ ਦੂਸਰੀ ਗੱਲ
ਸੋ ਸੰਘਰਸ਼ ਤੇ ਮੈਨੂੰ ਇਹ ਲੱਗਦਾ ਕਿ ਕੇਂਦਰ ਦੀ ਸਰਕਾਰ ਦੇ ਖਿਲਾਫ ਕਰਨਾ ਪਊਗਾ ਨਾ ਵੀ ਇਹ ਜੋਕਾਂ ਬਣ ਕੇ ਚਿੰਬੜੀਆਂ ਹੋਈਆਂ ਨੇ, ਲਾਹੁਣ ਵਾਸਤੇ ਤੁਸੀਂ ਇਲੈਕਸ਼ਨ ਕਰਵਾਓ।
ਜੀ,
ਪ੍ਰੈਸ਼ਰ ਤੇ ਉੱਥੇ ਬਿਲਡ ਕਰਨਾ ਪਊਗਾ ਨਾ।
ਇਹਨਾਂ ਜੋਕਾਂ ਨੂੰ ਲਾਹੁਣ ਵਾਸਤੇ ਸਾਨੂੰ ਸੈਂਟਰ ਸਰਕਾਰ ਦੇ ਇਲੈਕਸ਼ਨ ਉਡੀਕਣ ਦੀ ਲੋੜ ਨਹੀਂ ਆ।
ਜੀ।
ਜੇ ਸਤਾਰਾਂ ਵਰੇ ਬਿਨਾਂ ਇਲੈਕਸ਼ਨ ਕੀਤੇ ਸੈਂਟਰ ਸਰਕਾਰ ਧੱਕੇ ਨਾਲ ਇਹ ਢਾਈ ਟੋਟਲੂ ਬੰਦਿਆਂ ਨੂੰ ਇਕੱਠਾ ਕਰਕੇ ਤੇ ਪੰਥ ਦੇ ਸਿਰ ਤੇ ਥੋਪ ਰਹੀ ਆ, ਤੇ ਇਹਨਾਂ ਨੂੰ ਲਾਹੁਣ ਵਾਸਤੇ ਵੀ ਉਹਦਾ ਹੱਲ ਜਿਹੜਾ ਆ, ਅੱਜ ਖਾਲਸੇ ਪੰਥ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਇਕੱਠੇ ਹੋਣਾ ਬਣਦਾ।
ਜੀ। ਜੀ।
ਜੋ ਬਾਰਾਂ ਅਕਤੂਬਰ ਉੱਨੀ ਸੌ ਵੀਹ ਨੂੰ ਭਾਈ ਮਹਿਤਾਬ ਸਿੰਘ ਬੀਰ ਹੋਣਾ ਨੇ ਕੀਤਾ ਸੀਗਾ।
ਜੀ, ਪਰ ਕਾਨੂੰਨ ਦੇ ਮੁਤਾਬਕ ਫਿਰ ਗਲਤ ਹੋ ਜਾਣਾ, ਕਾਨੂੰਨ ਦੇ ਮੁਤਾਬਕ ਫਿਰ ਗਲਤ ਹੋ ਜਾਣਾ।
ਗੋਰੀ ਹਾਂ ਗੋਰੀ ਗੋਰੀ ਸਰਕਾਰ ਦੇ ਜਿਹੜੇ ਪੁਜਾਰੀ ਥੋਪੇ ਹੋਏ ਸੀ ਪੰਥ ਦੇ ਸਿਰ, ਉਹਨਾਂ ਨੂੰ ਕੰਨੋਂ ਫੜ ਕੇ ਦਰਬਾਰ ਸਾਹਿਬ ਤੋਂ ਬਾਹਰ ਕੱਢ ਕੇ ਤੇ ਭਾਈ ਮਹਿਤਾਬ ਸਿੰਘ ਹੋਣਾ ਨੇ ਖਾਲਸਾ ਪੰਥ ਨੂੰ ਸਾਰੇ ਦਾ ਸਾਰਾ ਪ੍ਰਬੰਧ ਜਿਹੜਾ ਸੀ ਸੌਂਪਿਆ ਸੀਗਾ।
ਜੀ ਜੀ।
ਅੱਜ ਵੀ ਅੱਜ ਫਰਜ਼ ਬਣਦਾ ਖਾਲਸਾ ਪੰਥ ਦਾ ਇਕੱਠੇ ਹੋਣਾ ਔਰ ਸਰਕਾਰਾਂ ਨੂੰ ਇਸ ਗੱਲ ਤੋਂ ਕਹਿਣਾ ਵੀ ਤੁਸੀਂ ਇਹ ਗਲਤ ਕਰ ਰਹੇ ਹੋ, ਨਹੀਂ ਰੁਕੋਗੇ ਤੇ ਫਿਰ ਉਹ ਜਿਹੜੀ ਖਾਨਾ ਜੰਗੀ ਤੁਸੀਂ ਕਰਾਉਣੀ ਚਾਹੁੰਦੇ ਹੋ, ਅਸੀਂ ਉਹਦੇ ਤੋਂ ਸੁਚੇਤ ਰਹਿੰਦੇ ਹੋਏ ਤੇਜਾ ਸਿੰਘ ਸਮੁੰਦਰੀ ਹਾਲ ਉੱਥੇ ਅੱਜ ਖਾਲਸਾ ਪੰਥ ਨੂੰ ਜਿੰਦਰੇ ਮਾਰਨ ਦੀ ਲੋੜ ਸੀਗੀ ਵੀ ਅਸੀਂ ਇਹਨਾਂ ਨੂੰ ਗੈਰ ਕਾਨੂੰਨੀ ਚੋਣ ਨਹੀਂ ਕਰਨ ਦੇਣੀ ਇੱਥੇ, ਇਹ ਰੋਕਣੀ ਆ।
ਜੀ। ਜੀ। ਜੀ ਜੀ ਜੀ।
ਅੱਜ ਉਹ ਰੋਕਣੀ ਬਣਦੀ ਸੀਗੀ, ਪਰ ਅੱਜ ਖਾਲਸਾ ਪੰਥ ਜਿਹੜਾ ਗੂੜ੍ਹੀ ਨੀਂਦ 'ਚ ਪਤਾ ਨਹੀਂ ਕਿਉਂ ਸੁੱਤਾ ਹੈ। ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਅੱਜ ਜੇ ਇਹ ਇਕੱਠੇ ਹੋ ਕੇ ਗੈਰ ਕਾਨੂੰਨੀ ਉੱਥੇ ਚੋਣ ਕਰ ਸਕਦੇ ਨੇ, ਤੇ ਖਾਲਸਾ ਪੰਥ ਇਕੱਠਾ ਹੋ ਕੇ ਇਹਨਾਂ ਦੀ ਗੈਰ ਕਾਨੂੰਨੀ ਚੋਣ ਨੂੰ ਰੋਕ ਕੇ ਇਹਨਾਂ ਤੋਂ ਪ੍ਰਬੰਧ ਵੀ ਲੈ ਸਕਦਾ ਆ।
ਜੀ। ਹੂੰ ਹੂੰ।
ਤੁਸੀਂ ਨੇਪਾਲ ਦੇ ਲੋਕਾਂ ਨਾਲੋਂ ਗਏ ਗੁਜ਼ਰੇ ਨਹੀਂ, ਅਗਲਿਆਂ ਨੇ ਨੰਗੇ ਕਰ ਕਰਕੇ ਭਜਾਏ ਉੱਥੇ।
ਜੀ। ਭਜਾਏ ਭਜਾਏ, ਬਿਲਕੁਲ ਭਜਾਏ। ਭਾਈ ਵਡਾਲਾ ਜੀ, ਦੋ ਕੁ ਨਾ ਛੋਟੇ ਛੋਟੇ ਜਵਾਬ ਚਾਹੂੰਗਾ ਮੈਂ। ਇੱਕ ਤੇ ਮੈਂ ਤੁਹਾਡੇ ਕੋਲ ਇਹ ਜਾਣਨਾ ਚਾਹੁੰਦਾ ਕਿ ਤੁਹਾਨੂੰ ਕੀ ਲੱਗਦਾ ਕਿ ਚੋਣਾਂ ਕਰਵਾਉਣ ਦੇ ਵਾਲੇ ਪਾਸੇ ਨੂੰ ਜਦੋਜਹਿਦ ਕਰਨੀ ਚਾਹੀਦੀ ਹੈ ਖਾਲਸਾ ਪੰਥ ਨੂੰ, ਜਾਂ ਫਿਰ ਜਿੱਦਾਂ ਤੁਸੀਂ ਆਖਿਆ ਹੈਗਾ ਸ਼ੁੱਧ ਪੰਜਾਬੀ 'ਚ ਕਹਿ ਲਈਏ ਵੀ ਲੱਤੋਂ ਧੂ ਕੇ ਬਾਹਰ ਕੱਢਣ ਦੀ ਜ਼ਰੂਰਤ ਹੈ ਉਹਨਾਂ ਨੂੰ?
ਬਸ ਜੀ ਹੁਣ ਤੁਹਾਡੇ ਕੋਲ ਲੱਤੋਂ ਧੂ ਕੇ ਘੜੀਸਣ ਘੜੀਸ ਕੇ ਖੜਨ ਵਾਲਾ ਕੰਮ ਰਹਿ ਗਿਆ।
ਜੀ।
ਕਿਸੇ ਸਰਕਾਰ ਨੇ ਕੋਈ ਇਲੈਕਸ਼ਨ ਨਹੀਂ ਕਰਾਉਣੀ, ਜੇ ਕਰਾਉਂਦੇ ਵੀ ਨੇ ਉਹ ਇਲੈਕਸ਼ਨ ਤੁਹਾਡੇ ਖਿਲਾਫ ਹੀ ਹੋਊ, ਕਿਉਂਕਿ ਜਿਹੜਾ ਗੁਰਦੁਆਰਾ ਇਹਨਾਂ ਨੇ ਐਕਟ ਬਣਾਇਆ ਵਾ ਉਸ ਦੇ ਮੁਤਾਬਕ ਉੱਥੇ ਜਿਹਨੇ ਕੇਸ ਤੇ ਦਾੜ੍ਹੀ ਰੱਖੀ ਆ, ਚਾਹੇ ਉਹ ਮੁਹੰਮਦ ਸਦੀਕ ਹੋਵੇ, ਚਾਹੇ ਉਹ ਰਾਮ ਜੀ ਲਾਲ ਹੋਵੇ ਤੇ ਚਾਹੇ ਉਹ ਮਧੂ ਬਾਲਾ ਹੋਵੇ, ਉਹਨਾਂ ਲੋਕਾਂ ਦੀ ਪ੍ਰਤਿਗਿਆ ਦੇ ਆਧਾਰ ਤੇ ਵੋਟਾਂ ਬਣਦੀਆਂ ਤੇ ਬਣਾਈਆਂ ਜਾਣੀਆਂ ਨੇ, ਜਿਨ੍ਹਾਂ ਨੂੰ ਤੁਸੀਂ ਸੌ ਸਾਲ ਤੋਂ ਅੱਜ ਤੱਕ ਨਹੀਂ ਹਰਾ ਸਕੇ।
ਠੀਕ ਹੈ। ਜੀ। ਹਾਂਜੀ। ਜੀ। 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 ਜੀ ਜੀ।
ਅੱਗੇ ਕਿੱਥੇ ਤੁਸੀਂ ਉਸ ਜਿੱਤ ਲੋਗੇ ਜੀ?
ਨਾ।
ਸੈਂਟਰ ਦਾ ਸਿੱਧਾ ਹੀ ਦਖਲ ਆ।
ਜੀ।
ਜਿੰਨਾ ਚਿਰ ਕੇਂਦਰ ਸਰਕਾਰ ਦਾ ਦਖਲ ਰਹੂਗਾ ਇਹਨਾਂ ਵੋਟਾਂ 'ਚ, ਓਨਾ ਚਿਰ ਇਲੈਕਸ਼ਨ ਕਰਾਉਣ ਦੀ ਜ਼ਰੂਰਤ ਨਹੀਂ।
ਜੀ।
ਖਾਲਸੇ ਪੰਥ ਨੂੰ ਸਿਲੈਕਸ਼ਨ ਦੀ ਲੋੜ ਹੈ।
ਜੀ ਜੀ
ਸਿਲੈਕਸ਼ਨ ਕਰੇ, ਇਹਨਾਂ ਨੂੰ ਲੱਤਾਂ ਤੋਂ ਫੜ ਫੜ ਕੇ ਘੜੀਸ ਕੇ ਬਾਹਰ ਸੁੱਟੇ, ਤਾਂ ਜਾ ਕੇ ਇਹ ਸਾਡੀ ਗੁਰਮਰਯਾਦਾ ਬਹਾਲ ਹੋਣੀ ਆ।
ਹੂੰ ਹੂੰ ਜੀ। ਜੀ।
ਤੇ ਜੇ ਅੱਜ ਵੀ ਖਾਲਸੇ ਨੇ ਦੇਰੀ ਕਰ ਦਿੱਤੀ ਤੇ ਫਿਰ ਜਿਵੇਂ ਨਨਕਾਣਾ ਸਾਹਿਬ ਸਾਡੇ ਹੱਥੋਂ ਨਿਕਲ ਗਿਆ, ਇਹ ਕਮੇਟੀ ਇੱਕ ਦਿਨ ਬੋਰਡ ਬਣ ਜਾਊਗੀ, ਫਿਰ ਤੁਹਾਡੇ ਪੁਲਿਸ ਨਾਲ ਪੇਚੇ ਸਰਕਾਰ ਪਵਾਊਗੀ, ਪੁਲਿਸ ਤੁਹਾਨੂੰ ਮਾਰੂਗੀ, ਤੁਸੀਂ ਪੁਲਿਸ ਨਾਲ ਝਗੜੋਗੇ।
ਜੀ ਜੀ। ਹੂੰ ਹੂੰ ਜੀ। ਹੂੰ ਹੂੰ
ਇਹ ਇਹ ਤਮਾਸ਼ਬੀਨ ਅੰਦਰ ਕਮਰਿਆਂ 'ਚ ਬਹਿ ਕੇ ਤਮਾਸ਼ਾ ਵੇਖਣਗੇ।
ਜੀ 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 ਵਾਕਈ ਫਿਰ ਇਦਾਂ ਦੇ ਹਾਲਾਤ ਬਣ ਜਾਣਗੇ। ਜਿਹੜੇ ਤੁਸੀਂ ਆਹ ਲਫ਼ਜ਼ ਬੋਲਿਆ ਨਾ ਕਿ ਇਲੈਕਸ਼ਨ ਸਿਸਟਮ ਤੇ ਇੱਕ ਸਿਲੈਕਸ਼ਨ ਸਿਸਟਮ, ਖਾਲਸਾ ਪੰਥ ਦੇ ਵਿੱਚ ਤਾਂ ਸਿਲੈਕਸ਼ਨ ਵਾਲਾ ਸਿਸਟਮ ਸੀਗਾ। ਭਾਈ ਵਡਾਲਾ ਜੀ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਖਾਲਸਾ ਪੰਥ ਨੂੰ ਆਹ ਸਾਰਾ ਕੁਝ ਕਰਨ ਦੀ ਜ਼ਰੂਰਤ ਹੈ, ਮੈਨੂੰ ਲੱਗਦਾ ਕਿ ਜਦੋਂ ਸੰਨ ਦੋ ਹਜ਼ਾਰ ਪੰਦਰਾਂ ਨੂੰ ਚੱਬੇ ਦੀ ਧਰਤੀ ਤੇ ਸਰਬੱਤ ਖਾਲਸਾ ਹੋਇਆ ਸੀਗਾ ਤੇ ਵੱਡਾ ਇਕੱਠ ਹੋਇਆ ਸੀਗਾ, ਉਸ ਵੇਲੇ ਇਦਾਂ ਦੇ ਹਾਲਾਤ ਬਣੇ ਹੋ ਸੀਗੇ।
ਜੀ ਜੀ
ਲੱਗਦਾ ਨਹੀਂ ਹੈਗਾ ਕਿ ਉਹ ਮੌਕਾ ਖੁੰਝ ਗਿਆ? ਉਸ ਵੇਲੇ ਵੱਡਾ ਇਕੱਠ ਸੀਗਾ, ਉਸ ਵੇਲੇ ਇੱਕ ਜਾਗਰੂਕਤਾ ਸੀਗੀ, ਇੱਕ ਇਹਨਾਂ ਦੇ ਖਿਲਾਫ ਰੋਹ ਸੀਗਾ, ਪਰ ਉਹ ਮੱਠਾ ਜਿਹਾ ਪੈ ਚੁੱਕਾ ਹੁਣ।
ਜੀ
ਲੱਗਦਾ ਨਹੀਂ ਕਿ ਉਹ ਵੇਲਾ ਖੁੰਝ ਗਿਆ? ਹੁਣ ਦੁਬਾਰਾ ਓਡਾ ਵੱਡਾ ਇਕੱਠ, ਓਡਾ ਵੱਡਾ ਜਾਹੋ ਜਲਾਲ, ਓਡਾ ਓਨਾ ਜ਼ਿਆਦਾ ਜਨੂਨ ਖਾਲਸਾ ਪੰਥ ਦੇ ਵਿੱਚ ਸਮਾਂ ਲੱਗੂ।
ਇੱਥੇ ਇੱਥੇ ਮੈਂ ਬੇਨਤੀ ਕਰੂੰਗਾ ਕਿ ਸਰਬੱਤ ਖਾਲਸੇ ਦਾ ਮਤਲਬ ਪੰਜ ਜਾਂ ਪੰਜਾਹ ਲੱਖ ਦੇ ਇਕੱਠ ਦਾ ਨਹੀਂ ਹੁੰਦਾ।
ਜੀ।
ਉੱਥੇ ਹੁੰਦਾ ਆ ਕਿ ਜਿਹੜੀਆਂ ਤੁਹਾਡੀਆਂ ਜਥੇਬੰਦੀਆਂ ਨੇ, ਤੁਹਾਡੇ ਨੁਮਾਇੰਦੇ ਨੇ, ਤੁਹਾਡੇ ਉਹ ਸਿਰ ਕੱਢਵੇਂ ਉਹ ਬਾਰਾਂ ਮਿਸਲਾਂ ਨੇ, ਜਿਨ੍ਹਾਂ ਦਾ ਫਰਜ਼ ਬਣਦਾ ਆ ਕਿ ਅੱਜ ਗੁਰੂ ਪੰਥ ਦੀ ਖਾਤਰ ਪ੍ਰਧਾਨਗੀ ਦੀ ਭੁੱਖ ਤੇ ਗੋਲਕ ਖਾਣ ਦੀ ਆਦਤ ਤੋਂ ਹਟ ਕੇ ਕੇਵਲ ਤੇ ਕੇਵਲ ਗੁਰੂ ਪੰਥ ਨੂੰ ਸਮਰਪਿਤ ਹੋ ਕੇ, ਉਹ ਭਾਵੇਂ ਪੰਜ ਸੌ ਦਾ ਜਥਾ ਕਿਉਂ ਨਾ ਹੋਵੇ ਜੀ।
ਜੀ। ਜੀ। ਜੀ ਜੀ ਪਰ
ਭਾਈ ਲక్ష్ਮਣ ਸਿੰਘ ਹੋਣਾਂ ਦਾ ਦੋ ਸੌ ਦਾ ਜਥਾ ਸੀ ਨਰੈਣੂ ਮਹੰਤਾਂ ਦਾ ਸਫਾਇਆ ਕਰਨ ਵਾਸਤੇ,
ਜੀ ਜੀ ਹੂੰ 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 ਹੂੰ
ਤੇ ਦੂਸਰੇ ਪਾਸੇ ਇਹਨਾਂ ਪੁਜਾਰੀਆਂ ਦਾ ਸਫਾਇਆ ਕਰਨ ਵਾਸਤੇ ਭਾਈ ਮਹਿਤਾਬ ਸਿੰਘ ਬੀਰ ਹੋਣਾਂ ਦਾ ਜਿਹੜਾ ਜਥਾ ਸੀ, ਜਿਹਨੇ ਸ਼੍ਰੋਮਣੀ ਕਮੇਟੀ ਦਾ ਮੁੱਢ ਬੰਨਿਆ, ਉਸ ਪੰਜਾਬ ਵਿੱਚ ਬੰਨਿਆ ਜਿਹੜਾ ਸ਼ੇਰੇ ਪੰਜਾਬ ਦਾ ਪੰਜਾਬ ਸੀ, ਤੇ ਗੋਰੀ ਸਰਕਾਰ ਦੇ ਖਿਲਾਫ ਜਾ ਕੇ ਬੰਨਿਆ ਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਛਤਰ ਛਾਇਆ ਹੇਠ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਚੋਂ ਮੁੱਢ ਬੰਨਿਆ ਸੀਗਾ, ਨਾ ਕਿ ਕਿਸੇ ਨੂੰ ਪੁੱਛ ਕੇ ਜਾਂ ਕੋਈ ਵੱਡੇ ਇਕੱਠ ਵਿਖਾ ਕੇ ਕੀਤਾ ਸੀ ਉਹ।
ਜੀ। ਜੀ ਜੀ ਪਰ ਜੀ। ਜੀ ਜੀ ਪਰ ਉਸ ਵੇਲੇ ਹਾਲਾਤ ਇੱਕ ਵੱਖਰੀ ਤਰ੍ਹਾਂ ਦੇ ਵੀ ਸੀਗੇ ਨਾ। ਉਸ ਵੇਲੇ ਸਿੱਖਾਂ ਦੇ ਗਲ ਗਲ ਦੇ ਵਿੱਚ ਆ ਜਿਹੜਾ ਢੋਲ ਪਿਆ ਹੋਇਆ ਵੋਟ ਪੋਲਿਟਿਕਸ ਵਾਲਾ, ਚੋਣਾਂ ਵਾਲਾ, ਇਹ ਨਹੀਂ ਸੀਗਾ ਨਾ ਜੀ। ਉਦੋਂ ਹਾਲਾਤ ਵੱਖਰੇ ਸੀ ਹੁਣ।
ਨਹੀਂ, ਉਸ ਵਕਤ ਵੀ ਸੱਜਣ ਵੀਰ ਜੀ, ਜਦੋਂ ਪਿਛਾਂਹ ਨੂੰ ਜਾਓਗੇ ਨਾ ਤੁਸੀਂ, ਸਮੇਂ ਨੇ ਬੜੀ ਬਰੀਕੀ ਨਾਲ ਤੁਸੀਂ ਵਾਚੋ, ਜਦੋਂ ਸ਼ੇਰੇ ਪੰਜਾਬ ਅੱਖਾਂ ਮੀਟ ਜਾਂਦੇ ਨੇ ਤੇ ਅਠਾਰਾਂ ਸੌ ਚਾਲੀ, ਅਠਾਰਾਂ ਸੌ ਉਣੰਜਾ ਤੇ ਅੱਗੇ ਤਿਹੱਤਰ ਚ ਜਾ ਕੇ ਜਦੋਂ ਤੁਹਾਡੀਆਂ ਸਿੰਘ ਸਭਾਵਾਂ ਬਣਦੀਆਂ ਨੇ, ਤੁਸੀਂ ਗੁਰਦੁਆਰਿਆਂ ਦੇ ਪ੍ਰਬੰਧ ਨੂੰ ਲੈ ਕੇ ਮੁੜ ਉੱਠਦੇ ਹੋ, ਉਹ ਤੁਹਾਡੀ ਤਿਆਰੀ ਜਿਹੜੀ ਸੀਗੀ ਉਹ ਰੂਹ ਖਾਲਸੇ ਦੇ ਰਾਜ ਨੂੰ ਕਾਇਮ ਕਰਨ ਵਾਸਤੇ ਹੀ ਸੀ।
ਜੀ। ਆ ਉਣੰਜਾ। ਜੀ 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 ਜੀ।
ਔਰ ਉਹਨਾਂ ਨੂੰ ਧਾਰਮਿਕਤਾ ਧਾਰਮਿਕਤਾ ਤੇ ਗੁਰਦੁਆਰਿਆਂ ਦੀ ਗੋਲਕ ਦੇ ਚੱਕਰ ਵਿਊ 'ਚ ਸਿਆਸੀ ਲੋਕਾਂ ਨੇ ਉਹਨਾਂ ਨੂੰ ਵਰਤ ਲਿਆ। ਉਹਨਾਂ ਅਕਾਲੀਆਂ ਨੂੰ ਕਿਸੇ ਨੇ ਕਾਂਗਰਸ ਵੱਲ ਜੋੜ ਲਿਆ ਤੇ ਕਿਸੇ ਨੇ ਦੂਜੇ ਪਾਸੇ। ਦੇਸ਼ ਦੀ ਆਜ਼ਾਦੀ ਦੇ ਪਾਰ ਉਧਰ ਉਹਨਾਂ ਨੂੰ ਉਧਰ ਲੜਾ ਕੇ ਇੱਕ ਗੁਲਾਮੀ ਤੋਂ ਤੀਜੀ ਗੁਲਾਮੀ 'ਚ ਫਸਾਤਾ, ਪਰ ਉਹਨਾਂ ਨੂੰ ਪਿੱਛੇ ਨਹੀਂ ਜਾਣ ਦਿੱਤਾ ਗਿਆ।
ਜੀ। ਤੇ
ਉਹ ਜਿਹੜੀ ਲੜਾਈ ਸੀ ਤੁਹਾਡੀ ਖਾਲਸਾ ਰਾਜ ਦੀ ਹੀ ਸੀ,
ਹੂੰ ਹੂੰ ਜੀ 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 ਵਾਕਈ,
ਪਰ ਉਹਨੂੰ ਘੁਮਾ ਦਿੱਤਾ ਗਿਆ ਜੀ।
ਹਾਂਜੀ ਹਾਂਜੀ। ਉਹਨੂੰ ਇੱਥੇ ਲਿਆਣ ਕੇ ਭਾਈ ਵਡਾਲਾ ਜੀ, ਜਿੰਨਾ ਚਿਰ ਇਹ ਸਾਰਾ ਕੁਝ ਨਹੀਂ ਹੋ ਜਾਂਦਾ ਓਨਾ ਚਿਰ ਪ੍ਰਬੰਧ ਅਗਲੇ ਕਹਿੰਦੇ ਕਿ ਚਲਾਉਣਾ ਤੇ ਹੈਗਾ ਹੀ ਆ ਨਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਉਹ ਫਿਰ ਸਾਰੇ ਇਖਤਿਆਰ ਦੇ ਦਿੰਦੇ ਆ ਸੁਖਬੀਰ ਬਾਦਲ ਹੋਰਾਂ ਨੂੰ, ਉਹ ਫਿਰ ਨਾਮਜ਼ਦ ਕਰ ਦਿੰਦੇ ਹੈਗੇ, ਨਾਮ ਮੋਹਰੇ ਕਰ ਦਿੰਦੇ ਆ ਧਾਮੀ ਸਾਹਿਬ ਦਾ, ਜਿੱਦਾਂ ਕੱਲ੍ਹ ਉਹਨਾਂ ਨੇ ਕੀਤਾ ਔਰ ਅੱਜ ਉਹਨਾਂ ਨੂੰ ਚੁਣ ਲਿਆ ਗਿਆ। ਹੁਣ ਉਹ ਕਹਿੰਦੇ ਸਿਸਟਮ ਤੇ ਚਲਾਉਣਾ ਹੀ ਆ ਨਾ ਓਨਾ ਚਿਰ, ਕਹਿੰਦੇ ਓਨਾ ਚਿਰ ਤੇ ਆਪਾਂ ਹੋਰ ਕੀ ਕਰੀਏ ਫਿਰ ਹੁਣ, ਉਹ ਇੱਦਾਂ ਕਹਿੰਦੇ ਆ
ਨਹੀਂ, ਸਿਸਟਮ ਸਿਸਟਮ ਚਲਾਉਣ ਲਈ ਜੇ ਮੰਨ ਲਓ ਪੰਜਾਬ ਸਰਕਾਰ ਦੀਆਂ ਉਹ ਇਹ ਛੇ ਮਹੀਨੇ ਪਹਿਲਾਂ ਸਾਲ ਤਿਆਰੀਆਂ ਕਰ ਲੈਂਦੇ ਹੋ ਤੁਸੀਂ, ਇੱਕ ਦਿਨ ਵੀ ਉੱਤੇ ਨਹੀਂ ਜਾਣ ਦਿੰਦੇ, ਉਹ ਉਸੇ ਹੀ ਕਾਨੂੰਨ ਦੇ ਆਧਾਰ ਤੇ ਇਹਦਾ ਐਕਟ ਬਣਾਈ ਬੈਠੇ ਹੋ। ਇਹ ਕਿਹੜੀ ਤਿਆਰੀ ਹੈ ਜੀ ਵੀ ਤੁਸੀਂ ਸਤਾਰਾਂ ਸਤਾਰਾਂ ਸਾਲ ਹੋ ਗਏ, ਲਿਆਓ ਤੁਸੀਂ ਛੱਡੋ, ਲਾਂਭੇ ਹੋ, ਤੁਹਾਨੂੰ ਚਲਾ ਕੇ ਵਿਖਾਉਣੇ ਆ,
ਜੀ। ਪਰ ਅਗਲੇ ਹੁਣ ਜੀ ਭਾਈ ਵਡਾਲਾ ਜੀ, ਕੌਣ ਛੱਡਦਾ ਹਨਾ, ਜਦੋਂ ਜਿੱਦਾਂ ਤੁਸੀਂ ਸ਼ੁਰੂ ਵਿੱਚ ਆਖਿਆ ਹੈਗਾ ਕਿ ਉਹਨਾਂ ਦੇ ਨਾਲ ਪੂਰੀ ਸਾਂਝ ਵਾਂਝ ਅਗਲਿਆਂ ਨੇ ਇਹਨਾਂ ਨੂੰ ਬਹਾਇਆ ਹੋਇਆ ਔਰ ਇਹ ਬੈਠੇ ਹੋਏ ਆ, ਛੱਡਣ ਨੂੰ ਤਿਆਰ ਨਹੀਂ ਹੈਗੇ, ਕੌਣ ਛੱਡੂਗਾ ਹਨਾ ਜੀ?
ਲਾਂਭੇ ਹੋ ਤੁਸੀਂ। ਹਾਂ, ਹੁਣ ਹੁਣ ਸਾਫ਼ ਗੱਲ ਇਹ ਹੋ ਗਈ ਕਿ ਇਹਨਾਂ ਨੂੰ ਕੇਂਦਰ ਸਰਕਾਰ ਨੇ ਬਿਠਾਇਆ ਹੋਇਆ ਆ ਖਾਲਸਾ ਪੰਥ ਦਾ ਬੇੜਾ ਗਰਕ ਕਰਨ ਵਾਸਤੇ, ਵੀ ਜਦ ਤੱਕ ਸ਼੍ਰੋਮਣੀ ਕਮੇਟੀ ਜਿਹੜੀ ਸਿੱਖਾਂ ਦੀ ਨੁਮਾਇੰਦਾ ਜਮਾਤ ਸੀ, ਜਿਹਨੇ ਅਕਾਲ ਤਖਤ ਦੀ ਸੁਤੰਤਰਤਾ, ਜਥੇਦਾਰ ਸਾਹਿਬਾਨਾਂ ਦਾ ਮਾਣ, ਹੁਕਮਨਾਮਿਆਂ ਦੀ ਤਰਜਮਾਨੀ, ਗੁਰੂ ਘਰ ਦੇ ਪ੍ਰਬੰਧ ਨੂੰ ਸੁਚਾਰੂ ਢੰਗ ਤੇ ਗੁਰੂ ਸਾਹਿਬ ਦੀ ਅਦਬ ਹੋਂਦ ਖਾਲਸਾਈ ਅੱਡਰੀ ਨੂੰ ਬਰਕਰਾਰ ਰੱਖਣਾ ਸੀ, ਉਸ ਸ਼੍ਰੋਮਣੀ ਕਮੇਟੀ ਦੇ ਟੁਕੜੇ ਇਹਨਾਂ ਟੁਕੜ ਬੋਝਾਂ ਦੇ ਰਾਹੀਂ ਪਹਿਲਾਂ ਚਾਰ ਕਰ ਦਿੱਤੇ ਨੇ ਤੇ ਹੁਣ ਜਿਹੜੀ ਬਚੀ ਖੁਚੀ ਆ ਉਹ ਇਹਨਾਂ ਲੋਕਾਂ ਤੋਂ ਖਤਮ ਕਰਵਾਉਣ ਲਈ ਕੇਂਦਰ ਸਰਕਾਰ ਨੇ ਇਹ ਸੀਰੀ ਰੱਖੇ ਹੋਏ ਨੇ।
ਜੀ ਜੀ ਜੀ। ਹੂੰ ਹੂੰ ਹੂੰ
ਤੇ ਜਿਸ ਤਰ੍ਹਾਂ ਉਹ ਅੱਜ ਇਹਨਾਂ ਦਾ ਹੀ ਉਹ ਸੀਰੀ ਰੱਖਿਆ ਹੋਇਆ ਜਥੇਦਾਰ ਕਹਿ ਰਿਹਾ ਸੀਗਾ, ਵੇਖੋ ਜੀ ਅਸੀਂ ਸਰਕਾਰਾਂ ਨੂੰ ਇੱਥੇ ਕਾਬਜ਼ ਨਹੀਂ ਹੋਣ ਦਿਆਂਗੇ।
ਜੀ।
ਵੀ ਬੰਦਾ ਪੁੱਛੇ ਵੀ ਸਰਕਾਰਾਂ ਨੇ ਤੇ ਤੁਹਾਨੂੰ ਇੱਥੇ ਲਿਆਂਦਾ ਹੈ, ਤੁਸੀਂ ਸੀਰੀ ਸਰਕਾਰਾਂ ਦੇ ਹੋ, ਪੰਥ ਦੇ ਤੁਸੀਂ ਹੈ ਹੀ ਨਹੀਂ ਕਿਸੇ ਪਾਸਿਓਂ, ਕਿੱਥੇ ਤੁਸੀਂ ਪੰਥ ਦੇ ਹੱਕ 'ਚ ਭੁਗਤੇ ਹੋ?
ਹੂੰ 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 ਜੀ ਜੀ ਹਾਂ ਜਥੇਦਾਰ
ਪੰਥ ਦੇ ਖਿਲਾਫ ਭੁਗਤੇ, ਹਰ ਥਾਂ ਤੇ ਪੰਥ ਦੇ ਖਿਲਾਫ ਭੁਗਤਦੇ ਹੋ ਤੁਸੀਂ, ਦਿੱਲੀ ਤੇ ਹੱਕ 'ਚ ਭੁਗਤਦੇ ਨੇ।
ਜੀ। ਭਾਈ ਵਡਾਲਾ ਜੀ, ਫਿਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਆ, ਮੈਂ ਵੇਖਦਾ ਕਿ ਸੰਗਤਾਂ ਨਾ ਬਹੁਤ ਸਾਰਾ ਉਹਨਾਂ ਨੂੰ ਮਾਣ ਦਿੰਦੀਆਂ ਨੇ, ਵੱਖ-ਵੱਖ ਥਾਵਾਂ ਤੇ ਜਾਂਦੇ ਆ। ਸਾਨੂੰ ਵੀ ਕਈ ਵਾਰ ਇਉਂ ਲੱਗਦਾ ਹੈਗਾ ਕਿ ਜਿੱਥੇ ਕਿਤੇ ਕੋਈ ਬੇਅਦਬੀ ਦੀ ਘਟਨਾ ਵਾਪਰਦੀ ਹੈ, ਜੰਮੂ ਘਟਨਾ ਵਾਪਰੀ ਸੀਗੀ ਪੰਜ ਮਰਦ ਸਰੂਪ ਹੈ ਨਾ, ਉੱਥੇ ਸਿੱਖਾਂ ਨੇ ਤੁਸੀਂ ਦੇਖੋ ਸਾਰਾ ਕੁਝ ਨੇਸਤੋ ਨਾਬੂਦ ਕਰ ਦਿੱਤਾ ਜਿਹਨੇ ਉਸ ਘਟਨਾ ਨੂੰ ਅੰਜਾਮ ਦਿੱਤਾ ਸੀਗਾ, ਜਿਹਨੇ ਬੇਅਦਬੀ ਕੀਤੀ ਹੈ ਨਾ ਜੀ।
ਔਰ ਉੱਥੇ ਵੀ ਜਾ ਕੇ ਆਉਂਦੇ ਆ। ਜਿਹੜੇ ਪਹਿਲੇ ਜਥੇਦਾਰ ਸੀਗੇ ਉਹ ਨਹੀਂ ਸੀ ਇੱਦਾਂ ਜਾਂਦੇ ਹਨਾ, ਜਿੱਥੇ ਦਸਤਾਰ ਮੁਕਾਬਲੇ ਹੁੰਦੇ ਆ ਬੱਚਿਆਂ ਦੇ ਜਾਂ ਕੁਝ ਹੋਰ, ਉੱਥੇ ਵੀ ਜਾ ਕੇ ਹਾਜ਼ਰੀਆਂ ਭਰਦੇ ਆ। ਸੋ ਬਾਕੀਆਂ ਨਾਲੋਂ ਥੋੜ੍ਹੇ ਜਿਹਾ ਅਲੱਗਾ ਨਜ਼ਰ ਆਉਂਦੇ ਸੀਗੇ ਇਹ। ਪਰ ਅੱਜ ਹੁਣ ਜਿੱਦਾਂ ਤੁਸੀਂ ਕਿਹਾ ਵੀ ਉਹ ਉਹਨਾਂ ਦੇ ਤਾਂ ਲਾਏ ਹੋਏ ਆ, ਫਿਰ ਉਹਨਾਂ ਤੋਂ ਲਾਂਭੇ ਤਾਂ ਹੋ ਨਹੀਂ ਸਕਦੇ ਨਾ, ਫਿਰ ਫਿਰ ਕੀ ਹੋਵੇ? ਉਹ ਉਹ ਵੀ ਜਿਹੜੀ ਸੰਸਥਾ ਅਕਾਲ ਤਖਤ ਸਾਹਿਬ ਆ ਉੱਥੇ ਵੀ ਇਹ ਕਾਬਜ਼ ਹੈਗੇ ਆ। ਫਿਰ ਆ ਜਾ ਕੇ ਖਾਲਸਾ ਪੰਥ ਨੂੰ ਤੁਸੀਂ ਅਪੀਲ ਕਰ ਦੇਣੀ, ਮੈਂ ਇੱਕ ਪੰਥਕ ਪੱਤਰਕਾਰ ਹੋਣ ਦੇ ਨਾਤੇ ਮੈਂ ਵੀ ਇੱਕ ਅਪੀਲ ਕਰ ਦੂੰਗਾ ਵੀ ਖਾਲਸਾ ਪੰਥ ਐਉਂ ਕਰ ਲਵੇ।
ਸ੍ਰੀ
ਪਰ ਅੱਜ ਇਮਾਨ ਸਿੰਘ ਮਾਨ ਹੋਰੀ ਉੱਥੇ ਮੌਕੇ ਤੇ ਹਾਜ਼ਰ ਸੀਗੇ, ਜਿੱਦਾਂ ਤੁਸੀਂ ਕਿਹਾ ਕਿ ਲੱਤੋਂ ਫੜ ਕੇ ਧੂ ਕੇ, ਹੁਣ ਉਹਦੇ ਲਈ ਤਾਂ ਫਿਰ ਵੱਡਾ ਹੰਭਲਾ ਮਾਰਨਾ ਪਊਗਾ ਨਾ। ਉਹ ਉਹ ਜਿੰਨੇ ਜਣੇ ਗਏ ਸੀ ਉੱਥੇ ਵੀ ਪੁਲਿਸ ਮੂਹਰੇ ਹਾਜ਼ਰ ਸੀਗੀ, ਉਹਨਾਂ ਨੂੰ ਅੱਗੇ ਨਹੀਂ ਸੀ ਜਾਣ ਦੇ ਰਹੇ। ਸੋ ਉਹਦੇ ਲਈ ਅਗਲੀ ਤਿਆਰੀ ਕੀ ਹੋਣੀ ਚਾਹੀਦੀ ਹੈ, ਕਿਵੇਂ ਹੋਵੇ? ਤੁਸੀਂ ਵੀ ਚਾਹੁੰਦੇ ਹੋ, ਤੁਸੀਂ ਵੀ ਜੇ ਨਾਲ ਹੁੰਦੇ ਇਮਾਨ ਸਿੰਘ ਹੋਰਾਂ ਦੇ ਜਾਂ ਹੋਰ ਵੀ ਧਿਰਾਂ ਨਾਲ ਹੁੰਦੀਆਂ, ਫਿਰ ਥੋੜ੍ਹਾ ਜਿਹਾ ਸਰਕਾਰਾਂ ਨੂੰ ਲੱਗਦਾ ਤਾਂ ਸਹੀ ਨਾ ਕਿ ਹਾਂ ਬਈ ਬੰਦੇ ਕਾਇਮ ਹੋਣ ਡਏ ਹੋ ਆ।
ਅਠਾਈ ਇੱਕੀ ਫਰਵਰੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਇਕੱਠੇ ਹੋ ਕੇ ਅਰਦਾਸ ਕੀਤੀ ਸੀ ਪੰਥਕ ਏਕਤਾ ਦੀ,
ਹਾਂਜੀ
ਵੀ ਆਪਣੀ ਹੰਗਤਾ ਨੂੰ ਛੱਡ ਕੇ ਆਓ, ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਤਾਂ ਕਿ ਅਸੀਂ ਗੈਰ ਕਾਨੂੰਨੀ ਚੋਣਾਂ ਜੇ ਅਸੀਂ ਨਹੀਂ ਕਰ ਸਕਦੇ ਤੇ ਇਹ ਬਾਦਲ ਕੇ ਕਿਵੇਂ ਕਰ ਸਕਦੇ ਆ, ਇਹਨਾਂ ਨੂੰ ਰੋਕਣਾ ਬਣਦਾ ਹੈ।
ਜੀ।
ਹੁਣ ਇੱਕੀ ਫਰਵਰੀ ਤੋਂ ਲੈ ਕੇ ਅੱਜ ਦੁਬਾਰੇ ਫਰਵਰੀ ਆ ਚੱਲੀ ਆ, ਇਹਨਾਂ ਜਥੇਬੰਦਕ ਢਾਂਚਿਆਂ ਨੂੰ ਪੁੱਛਣਾ ਬਣਦਾ ਹੈ। ਤੇ ਅੱਜ sajjan ਨੂੰ ਹੀ ਪੀੜ ਹੋਈ ਵੀ ਇਹ ਗੈਰ ਕਾਨੂੰਨੀ ਚੋਣ ਹੋਈ ਆ। ਬਾਕੀ ਜਿੰਨਾ ਤਾਣਾ ਬਾਣਾ ਸਾਡਾ ਮੀਡੀਆ ਨੈਸ਼ਨਲ ਆ ਜਾਂ ਇੱਥੇ ਦਾ ਆ, ਇਹ ਸਾਰੇ ਚੱਪਲਾਂ ਝਾੜ ਉੱਥੇ ਬਣੇ ਹੋਏ ਆ ਵੀ ਧਾਮੀ ਨੂੰ ਕੋਈ ਵਧਾਈ ਦੇ ਰਿਹਾ ਤੇ ਕੋਈ ਪੰਜਵੇਂ ਵਾਰ ਪ੍ਰਧਾਨ ਬਣਨ ਦੀ ਗੱਲ ਕਹਿ ਰਿਹਾ ਵੀ ਇਹ ਜਰਨਲਿਸਟ, ਇਹ ਬੁੱਧੀਜੀਵੀ, ਇਹਨਾਂ ਸਾਰਿਆਂ ਦੀ ਮੱਤ ਮਰ ਗਈ, ਕੋਈ ਸਵਾਲ ਕਰਨ ਵਾਲਾ ਹੈ ਹੀ ਨਹੀਂ ਧਾਮੀ ਨੂੰ ਵੀ ਗੈਰ ਕਾਨੂੰਨੀ ਤੁਸੀਂ ਕਿੱਦਾਂ ਚੋਣ ਕਰ ਰਹੇ ਹੋ, ਦੱਸਿਓ ਜਰਾ।
ਹੂੰ ਹੂੰ ਜੀ ਜੀ ਹਾਂ, ਇਮਾਨ ਸਿੰਘ ਮਾਨ ਹੋਰਾਂ ਨੇ ਤਾਂ ਲਫ਼ਜ਼ ਹੀ ਬੜਾ ਇੱਕ ਤਿੱਖਾ, ਹਾਂ।
ਫਿਰ ਕੋਈ ਕੋਈ ਹਾਂ ਇਮਾਨ ਸਿੰਘ ਕੱਲਾ ਉਹ ਉੱਥੇ ਲੱਗਿਆ, ਬਾਕੀ ਜਿੰਨਾ ਸਾਡਾ ਬਾਬਾਵਾਦ ਆ, ਆਹ ਜਿਹੜੇ ਜਥੇਦਾਰ ਉੱਥੇ ਟੱਪ ਰਹੇ ਨੇ ਵੀ ਅਸੀਂ ਜਥੇਦਾਰ ਆ, ਇਹਨਾਂ ਜਥੇਦਾਰਾਂ ਨੂੰ ਦੀਦਾ ਨਹੀਂ ਵੀ ਤੁਸੀਂ ਉੱਥੇ ਸਰਕਾਰ ਕੋ ਜਾ ਕੇ ਪੁੱਛਣ ਜਾਂਦੇ ਹੋ ਵੀ ਸਾਡੀ ਚੋਣ ਕਰਾ ਦਿਓ, ਅਕਾਲ ਤਖਤ ਕਾਹਦੇ ਲਈ ਆ?
ਹੂੰ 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 ਜੀ।
ਫਿਰ ਜੇ ਜਥੇਦਾਰ ਹੈ ਤੇ ਅਕਾਲ ਤਖਤ ਸਾਹਿਬ ਤੇ ਸਿਲੈਕਸ਼ਨ ਬਣਦੀ ਆ, ਤੇ ਦਿੱਲੀ ਜਾ ਕੇ ਇਲੈਕਸ਼ਨ ਕਰਨ ਦੀ ਕੀ ਜ਼ਰੂਰਤ ਪੈ ਗਈ?
ਹੂੰ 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 ਜੀ।
ਤੇ ਦਿੱਲੀ ਦੇ ਆਖੇ ਲੱਗ ਕੇ ਸਿੱਖਾਂ ਦੇ ਸਿੱਖ ਪੰਥ ਦਾ ਬੇੜਾ ਗਰਕ ਕਰਨ ਦੀ ਇਹਨਾਂ ਨੂੰ ਕਾਬਜ ਰਹਿਣ ਦੀ ਜਿਹੜੀ ਆਦਤ ਆ, ਉਹ ਬਣਦਾ ਦੱਸਣਾ ਫਿਰ ਪਿਛੋਕੜ ਤੁਹਾਡਾ ਤੇ ਇੱਥੇ ਦਾ ਕੀ ਆ।
ਜੀ ਜੀ ਜੀ
ਇਸ ਲਈ ਸਾਰਿਆਂ ਮਸਲਿਆਂ ਦਾ ਹੱਲ ਜਿਹੜਾ ਆ ਉਹ ਇਹ ਸਾਡੇ ਭਰਾਵਾਂ ਨੂੰ ਇਕੱਠੇ ਹੋਣ ਦੀ ਜ਼ਰੂਰਤ ਆ, ਉਹਦੀ ਸਿਲੈਕਸ਼ਨ ਕਰਨ।
ਜੀ
ਤੇ ਜੇ ਇਹ ਗੈਰ ਕਾਨੂੰਨੀ ਪੁਲਿਸ ਲਾ ਕੇ ਉੱਥੇ ਚੋਣਾਂ ਕਰ ਸਕਦੇ ਆ ਤੇ ਅਸੀਂ ਵੀ ਗੈਰ ਕਾਨੂੰਨੀ ਕੰਮਾਂ ਨੂੰ ਰੋਕਣ ਲਈ ਪੁਲਿਸ ਨਾਲ ਮੱਥਾ ਲਾ ਸਕਦੇ ਆ।
ਜੀ ਜੀ ਜ਼ਰੂਰ। ਮੈਨੂੰ ਲੱਗਦਾ ਕਿ ਇਹ ਸਾਰੀ ਗੱਲਬਾਤ ਨੂੰ ਇੱਦਾਂ ਕਿਹਾ ਜਾ ਸਕਦਾ ਹੈ ਕਿ ਸਿੱਖਾਂ ਦੇ ਵਿੱਚ ਵੋਟ ਪੋਲਿਟਿਕਸ ਨਾਂ ਦੀ ਕੋਈ ਚੀਜ਼ ਨਹੀਂ ਹੈਗੀ, ਇਲੈਕਸ਼ਨ ਸਿਸਟਮ ਕੋਈ ਨਹੀਂ ਹੈਗਾ, ਸਿਲੈਕਸ਼ਨ ਸਿਸਟਮ ਹੈ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਘਰਾਂ ਦੇ ਪ੍ਰਬੰਧਾਂ ਨੂੰ ਸੁਚਾਰੂ ਤਰੀਕੇ ਦੇ ਨਾਲ ਚਲਾਉਣ ਵਾਸਤੇ ਜਿਹੜੀ ਚੁਣੀ ਜਾਣੀ ਹੈ, ਵੀ ਉਹ ਜਿਹੜਾ ਗਲ ਪਿਆ ਹੋਇਆ ਢੋਲ ਸਿੱਖਾਂ ਦੇ ਗਲ 'ਚ ਪਾਤਾ ਗਿਆ, ਪਰ ਉਹ ਵੀ ਵਜਾਉਣਾ ਕਦੋਂ ਨੂੰ ਆ, ਕੇਂਦਰ ਦੀ ਸਰਕਾਰ ਤੈਅ ਕਰੂਗੀ। ਮੈਨੂੰ ਲੱਗਦਾ ਕਿ ਇੱਦਾਂ ਕਿਹਾ ਜਾ ਸਕਦਾ। ਔਰ ਜੇ ਚਾਰਾਜੋਈ ਕਿਸੇ ਨੇ ਕਰਨੀ ਵੀ ਹੈ ਤਾਂ ਆਹੀ ਹੋ ਰਹੀ ਹੈ ਲੰਬੇ ਸਮੇਂ ਤੋਂ, ਭਈ ਚੋਣਾਂ ਕਰਵਾ ਲਓ, ਚੋਣਾਂ ਕਰਵਾ ਲਓ।
ਨਹੀਂ, ਜੇ ਕੇਂਦਰ ਜੇ ਕੇਂਦਰ ਦੀ ਸਰਕਾਰ ਜੇ ਕੇਂਦਰ ਦੀ ਸਰਕਾਰ ਤੈਅ ਕਰੂਗੀ ਤੇ ਭੁੱਲ ਜਾਓ ਤੁਸੀਂ ਆਪਣੇ ਗੁਰਦੁਆਰੇ ਆਜ਼ਾਦ ਕਰਾ ਲੋਗੇ।
ਜੀ।
ਇਹ ਕੇਂਦਰ ਦੀ ਸਰਕਾਰ ਤੋਂ ਬਿਨਾਂ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਇਹ ਗੱਲ ਰੱਖਣੀ ਹੋਊਗੀ। ਅਸੀਂ ਉਹ ਛਤਰ ਛਾਇਆ ਹੇਠ ਅਕਾਲ ਤਖਤ ਹੋਊਗੀ, ਕਿਸੇ ਜਥੇਦਾਰ ਸੀਰੀ ਰੱਖੇ ਜਥੇਦਾਰ ਦੀ ਨਹੀਂ।
ਕੁਝ ਕਹਿਣਾ ਚਾਹੋਗੇ ਅਖੀਰ ਦੇ ਵਿੱਚ ਭਾਈ ਵਡਾਲਾ ਜੀ, ਜਿਹੜੇ ਵੱਖ-ਵੱਖ ਧਿਰਾਂ ਵਾਲੇ ਇਹ ਸੋਚਦੇ ਆ ਜਾਂ ਇਹ ਚਾਹੁੰਦੇ ਆ, ਵਾਰ-ਵਾਰ ਉਹਨਾਂ ਨੂੰ ਅਪੀਲਾਂ ਕਰਦੇ ਆ ਜਾਂ ਬੇਨਤੀਆਂ ਕਰਦੇ ਆ ਜਾਂ ਧੱਕੇ ਨਾਲ ਵੀ ਕਹਿੰਦੇ ਆ ਜਾਂ ਠੋਕ ਵਜਾ ਕੇ ਵੀ ਕਹਿੰਦੇ ਆ ਕਿ ਭਾਈ ਤੁਸੀਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਵਾਓ, ਕੁਝ ਕਹਿਣਾ ਚਾਹੋਗੇ ਜੇ ਚੋਣਾਂ ਹੋ ਵੀ ਗਈਆਂ?
ਮੈਂ ਉਹਨਾਂ ਉਹਨਾਂ ਭਰਾਵਾਂ ਨੂੰ ਇਹ ਕਹਿਣਾ ਚਾਹੂੰਗਾ ਕਿ ਜਿਹੜੀਆਂ ਤੁਸੀਂ ਚੋਣਾਂ ਕਹਿ ਰਹੇ ਹੋ ਉਹ ਗੈਰ ਤੁਹਾਡੇ ਤੋਂ ਤੁਸੀਂ ਸੌ ਸਾਲ ਲਾ ਲਓ, ਤੁਸੀਂ ਨਹੀਂ ਉਹ ਜਿੱਤ ਪਾਓਗੇ।
ਜੀ
ਕਾਰਨ ਜਿਹੜੀਆਂ ਵੋਟਾਂ ਜਦੋਂ ਸਰਕਾਰ ਨੇ ਬਣਾਈਆਂ ਹੋਈਆਂ ਨੇ, ਉਹਨਾਂ ਵੋਟਾਂ ਦਾ ਖਾਕਾ ਛੱਡ ਕੇ ਇੱਕ ਸੜਕ ਸਿੱਧੀ ਦਿੱਲੀ ਜਾ ਰਹੀ ਆ, ਉਸ ਸੜਕ ਨੂੰ ਛੱਡ ਕੇ ਤੇ ਨਾਲ ਦੂਜੀ ਸੜਕ ਪੁੱਟ ਕੇ ਕਹਿੰਦੇ ਨੇ ਇਸ ਸੜਕ ਤੇ ਤੁਹਾਨੂੰ ਦਿੱਲੀ ਖੜਾਂਗੇ।
ਜੀ ਹਾਂ ਹਾਂ
ਤੇ ਇਹ ਸਾਡੀ ਸਮਝ 'ਚ ਕਿਉਂ ਨਹੀਂ ਗੱਲਾਂ ਆ ਰਹੀਆਂ?
ਹੂੰ ਹੂੰ
ਫਿਰ ਜਦੋਂ ਵੋਟਾਂ ਬਣਦੀਆਂ ਨੇ ਐਸਜੀਪੀਸੀ ਦੀਆਂ, ਸਾਰੋਂ ਇਹਨਾਂ ਦਾ ਜਿਹੜਾ ਕਮਿਸ਼ਨ ਲਾਇਆ ਹੋਇਆ ਸਾਰੋਂ ਸਾਹਿਬ, ਉਹਨੂੰ ਤਿੰਨ ਸਾਲ ਹੋ ਗਏ ਜੀ, ਅਜੇ ਤੱਕ ਉਹ ਵੋਟਾਂ ਹੀ ਨਹੀਂ ਬਣੀਆਂ ਉਹਦੇ ਕੋਲ।
ਹਾਂਜੀ ਹਾਂਜੀ ਜੀ ਜੀ
ਤੇ ਸਤਾਰਾਂ ਸਾਲਾਂ ਤੋਂ ਲੱਗੇ ਹੋਏ ਨੇ ਇਹ ਤਾਂ, ਭਾਵੇਂ ਇਹਨਾਂ ਨੂੰ ਸੌ ਸਾਲ ਲਾ ਦਿਓ, ਇਹ ਵੋਟਾਂ ਕਰਾ ਹੀ ਨਹੀਂ ਸਕਦੇ।
ਜੀ।
ਜਿਹੜੀਆਂ ਬਰੀਕੀਆਂ ਉਹਦੇ ਵਿੱਚ ਆ, ਜਿਹੜਾ ਗੁਰਦੁਆਰਾ ਐਕਟ ਆ, ਇਹਨਾਂ ਦੇ ਵੋਟ ਬਣਾਉਣ ਦੀ ਜਿਹੜੀ ਗੱਲ ਆ, ਕਿਤੇ ਮਧੂ ਬਾਲਾ ਬਣੀ ਆ, ਕਿਤੇ ਰਾਮ ਜੀ ਲਾਲ ਬਣੀ ਆ, ਕਿਤੇ ਮੁਹੰਮਦ ਸਦੀਕ ਬਣੀ ਆ, ਇਹਨਾਂ ਵੋਟਾਂ ਨੂੰ ਤੁਸੀਂ ਨਹੀਂ ਰੋਕ ਸਕਦੇ।
ਜੀ
ਉੱਥੇ ਸਿੰਘ ਕੌਰ ਜੇ ਕਿਸੇ ਸਿੱਖ ਬੱਚੇ ਨੇ ਦਾੜੀ ਕੱਟੀ ਆ ਜਾਂ ਸਿਰ ਮੁੰਨਿਆ ਆ, ਉਹਨੂੰ ਕਹਿੰਦੇ ਤੇਰੀ ਵੋਟ ਡਿਸਮਿਸ ਆ।
ਹੂੰ ਹੂੰ ਜੀ ਹਾਂਜੀ
ਤੇ ਜੇ ਕੋਈ ਦੂਜੇ ਪ੍ਰਾਂਤ ਤੋਂ ਆ ਕੇ ਦਾੜੀ ਛੇ ਮਹੀਨੇ ਰੱਖ ਲੈਂਦਾ ਤੇ ਉਹਦੀ ਵੋਟ ਪਵਾ ਕੇ ਛੇ ਮਹੀਨੇ ਬਾਅਦ ਉਹ ਵਾਪਸ ਜਾ ਸਕਦਾ ਆ।
ਹੂੰ ਹੂੰ ਜੀ
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੀ ਦਿੱਲੀ ਵੀ ਹੰਢਾਈਆਂ ਨੇ, ਇੱਥੇ ਵੀ ਵੇਖਣ ਨੂੰ ਮਿਲਦੀਆਂ ਨੇ। ਇਸ ਲਈ ਜਾਂ ਵੱਡੀ ਗੱਲ ਵੀ ਸਾਡੇ ਸਿੱਖ ਭਾਈਚਾਰੇ ਨੂੰ ਲੋੜ ਕੀ ਪੈ ਗਈ ਉਹ ਦਿੱਲੀ ਨੂੰ ਜਾ ਜਾ ਕੇ ਕਹਿਣ ਸਾਡੀ ਚੋਣ ਕਰਾਓ? ਇਹ ਤੇ ਬਹੁਤ ਮਾੜੀ ਗੱਲ ਹੈ ਸਾਡੇ ਵਾਸਤੇ।
ਜੀ ਜੀ ਭਾਈ ਵਡਾਲਾ ਜੀ, ਤੁਸੀਂ ਵੀ ਤੁਸੀਂ ਵੀ ਇਲੈਕਸ਼ਨਾਂ ਵਿੱਚ ਭਾਗ ਲਿਆ ਸੀਗਾ ਹੈ ਨਾ, ਦਿੱਲੀ ਤੁਸੀਂ ਵੀ ਇਲੈਕਸ਼ਨਾਂ 'ਚ ਭਾਗ ਲਿਆ ਸੀਗਾ, ਲੱਗਦਾ ਨਹੀਂ ਅੱਜ ਕਿ ਅੱਜ ਸਾਨੂੰ ਮਹਿਸੂਸ ਹੋ ਰਿਹਾ ਹੈਗਾ ਕਿ ਨਹੀਂ ਸਾਨੂੰ ਇਲੈਕਸ਼ਨ ਵਾਲੇ ਪਾਸੇ ਨੂੰ ਤੁਰਨ ਦੀ ਲੋੜ ਹੀ ਨਹੀਂ ਹੈਗੀ, ਅੱਜ ਲੱਗਦਾ ਇੱਦਾਂ ਹੈ ਨਾ ਜੀ?
ਤੇ ਸਾਨੂੰ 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 ਇਹ ਮਹਿਸੂਸ ਹੋਇਆ ਜੀ, ਪ੍ਰੈਕਟੀਕਲ ਅਸੀਂ ਇਸੇ ਲਈ ਕਰਕੇ ਦੇਖਿਆ ਸੀਗਾ ਕਿ ਕੱਲ ਨੂੰ ਇਹ ਨਾ ਕਹਿਣ ਕਿ ਤੁਹਾਨੂੰ ਕੀ ਪਤਾ ਇਲੈਕਸ਼ਨਾਂ ਕੀ ਹੁੰਦੀਆਂ ਨੇ।
ਜੀ। ਹੂੰ ਹੂੰ ਤੁਸੀਂ ਦੇਖ ਲਿਆ ਵਾਕਈ ਕਿ ਕੀ ਹੁੰਦਾ।
ਅਸੀਂ ਅਸੀਂ ਇਲੈਕਸ਼ਨਾਂ 'ਚ ਪ੍ਰੈਕਟੀਕਲੀ ਪੀ ਐਚ ਡੀ ਕਰਕੇ ਆਏ ਹਾਂ ਤੇ ਗੁਰਦੁਆਰੇ ਦੇ ਵਿੱਚ ਸਾਨੂੰ ਅੱਜ ਇਲੈਕਸ਼ਨ ਸਿਸਟਮ ਨਹੀਂ ਰੱਖਣਾ ਚਾਹੀਦਾ, ਉੱਥੇ ਸਿਲੈਕਸ਼ਨ ਸਿਸਟਮ ਹੀ ਰੱਖਣਾ ਚਾਹੀਦਾ ਆ ਤੇ ਸਾਰੇ ਭਰਾ ਇਕੱਠੇ ਹੋ ਜਾਣ।
ਜੀ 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 ਜ਼ਰੂਰ ਜ਼ਰੂਰ
ਸਾਨੂੰ ਕਿਸੇ ਸੈਂਟਰ ਸਰਕਾਰ ਨੂੰ ਕਹਿਣ ਦੀ ਲੋੜ ਨਹੀਂ। ਜੇ ਉਸ ਵਕਤ ਦੇ ਮਹੰਤ ਕੱਢੇ ਜਾ ਸਕਦੇ ਤੇ ਇਹ ਧਾਮੀ ਐਂਡ ਕੰਪਨੀ, ਇਹ ਜਿਹੜੇ ਤਿੰਨ ਸੌ ਅਠਾਈ ਸਰੂਪਾਂ ਦੇ ਚੋਰ ਬੈਠੇ ਨੇ, ਇਹਨਾਂ ਨੂੰ ਵੀ ਕੱਢਿਆ ਜਾ ਸਕਦਾ, ਕੋਈ ਵੱਡੀ ਗੱਲ ਨਹੀਂ।
ਜੀ। ਜਾਂਦੇ ਜਾਂਦੇ ਸਿਰਫ ਦੋ ਕੁ ਲਾਈਨਾਂ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਮੁਬਾਰਕਾਂ ਦੇਣ ਵਾਲਿਆਂ ਦੀ ਗਿਣਤੀ ਬੜੀ ਵੱਡੀ ਹੈ, ਤੁਸੀਂ ਕੁਝ ਕਹਿਣਾ ਚਾਹੋਗੇ? ਤੁਹਾਡੀ ਗੱਲ ਉਹ ਜ਼ਰੂਰ ਸੁਣਨਗੇ।
ਮੈਂ ਤੇ ਇਹੀ ਕਹੂੰਗਾ ਕਿ ਧਾਮੀ ਐਂਡ ਕੰਪਨੀ ਦਿੱਲੀ ਦੇ ਸ਼ਹਿ ਤੇ ਮੁੜ ਇਹਨਾਂ ਨੇ ਉਹ ਕਬਜ਼ਾ ਕਰਕੇ ਦੱਸਿਆ ਥਾਪੀ ਮਾਰ ਕੇ ਵੀ ਮੇਰੇ ਵਰਗਾ ਜਰਨੈਲ ਕੋਈ ਨਹੀਂ ਆ। ਪਰ ਇਹ ਇਹ ਕਹਿ ਸਕਦੇ ਆ ਕਿ ਇੱਕ ਮਸੰਦ ਪੁਣੇ ਨੇ ਮੁੜ ਸਰਕਾਰਾਂ ਨਾਲ ਮਿਲ ਕੇ ਗੁਰੂ ਪੰਥ ਦੇ ਘਰ ਤੇ ਇਹ ਇਹ ਜਿਹੜੀ ਸ਼੍ਰੋਮਣੀ ਕਮੇਟੀ ਬੋਰਡ ਬਣਨ ਦਾ ਰੂਪ ਧਾਰਨ ਕਰ ਰਹੀ ਹੈ, ਉਹਦਾ ਜ਼ਿੰਮੇਵਾਰ ਵੀ ਧਾਮੀ ਹੋਊ, ਜਿਹਨੇ ਸੌ ਸਾਲ ਦੀ ਪੁਰਾਣੀ ਸੰਸਥਾ ਦਾ ਬੇੜਾ ਗਰਕ ਕਰਕੇ ਮਰਨ ਵਾਲਾ ਪ੍ਰਧਾਨ ਹੋਊ, ਉਹ ਧਾਮੀ ਹੋਊ।
ਜੀ ਜ਼ਰੂਰ। ਬਹੁਤ ਬਹੁਤ ਧੰਨਵਾਦ ਭਾਈ ਵਡਾਲਾ ਜੀ, ਤੁਸੀਂ ਰੁਝੇਵੇਂ ਚੋਂ ਸਮਾਂ ਕੱਢਿਆ, ਇਸ ਅਹਿਮ ਵਿਸ਼ੇ ਦੇ ਉੱਪਰ ਗੱਲਬਾਤ ਕੀਤੀ, ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਭਾਈ ਬਲਦੇਵ ਸਿੰਘ ਜੀ ਵਡਾਲਾ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ। ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਹੋ, ਤੁਸੀਂ ਸਾਰੀ ਗੱਲਬਾਤ ਸੁਣੀ ਹੈ, ਤੁਹਾਡੇ ਵੀ ਆਪਣੇ ਮਨ ਦੇ ਵਿੱਚ ਕੁਝ ਨਾ ਕੁਝ ਜ਼ਰੂਰ ਚੱਲਦਾ ਹੋਊਗਾ। ਤੁਸੀਂ ਆਪਣੇ ਜ਼ਿਹਨ ਦੇ ਵਿੱਚ ਇੱਕ ਆਹ ਸਵਾਲ ਘੱਟੋ ਘੱਟ ਜ਼ਰੂਰ ਘੁਮਾਇਓ ਕਿ ਕੀ ਤੁਹਾਨੂੰ ਲੱਗਦਾ ਕਿ ਸਿੱਖ ਧਰਮ ਦੇ ਵਿੱਚ ਇਲੈਕਸ਼ਨ ਨਾਂ ਦਾ ਕੋਈ ਸਿਸਟਮ ਹੈਗਾ, ਜਾਂ ਤੁਹਾਨੂੰ ਲੱਗਦਾ ਇਤਿਹਾਸ ਪੜਚੋਲ ਕੇ, ਗੁਰ ਇਤਿਹਾਸ ਪੜ੍ਹ ਲਓ, ਗੁਰਬਾਣੀ ਪੜ੍ਹ ਲਓ, ਵੀ ਇੱਥੇ ਇਲੈਕਸ਼ਨ ਨਹੀਂ, ਇੱਥੇ ਸਿਲੈਕਸ਼ਨ ਵਾਲਾ ਸਿਸਟਮ ਹੈ। ਜੇ ਇਲੈਕਸ਼ਨ ਵਾਲਾ ਸਿਸਟਮ ਇੱਥੇ ਸਿੱਖਾਂ ਦੇ ਗਲ ਵਿੱਚ ਪਾ ਦਿੱਤਾ ਗਿਆ ਹੈ ਤਾਂ ਇਲੈਕਸ਼ਨ ਵੀ ਨਹੀਂ ਕਰਵਾਏ ਜਾ ਰਹੇ ਪੰਜਾਂ ਵਰ੍ਹਿਆਂ ਬਾਅਦ ਵੀ, ਤਾਂ ਫਿਰ ਜੱਦੋ ਜਹਿਦ ਕਾਹਦੇ ਵਾਸਤੇ ਕਰਨ ਦੀ ਜ਼ਰੂਰਤ ਹੈ? ਕੀ ਇਲੈਕਸ਼ਨ ਕਰਵਾਏ ਜਾਣ ਇਸ ਕੰਮ ਦੇ ਲਈ ਜੱਦੋ ਜਹਿਦ ਕਰਨ ਦੀ ਜ਼ਰੂਰਤ ਹੈ? ਉਹ ਵੀ ਉਸ ਕੰਮ ਦੇ ਵਾਸਤੇ ਜੱਦੋ ਜਹਿਦ ਜਿਹੜਾ ਸਿੱਖ ਧਰਮ ਦੇ ਵਿੱਚ ਕੰਮ ਪ੍ਰਵਾਨ ਹੀ ਨਹੀਂ ਹੈਗਾ, ਭਾਵ ਕਿ ਇਲੈਕਸ਼ਨ ਸਿਸਟਮ ਜਾਂ ਫਿਰ ਸਿਲੈਕਸ਼ਨ ਸਿਸਟਮ ਵਾਲੇ ਪਾਸੇ ਦੀ ਪ੍ਰਵਾਨਗੀ ਹੈ। ਕੁਝ ਕਹਿਣਾ ਚਾਹੋਗੇ ਜਿੰਨੇ ਵੀ ਸੱਜਣ ਗੱਲਬਾਤ ਸੁਣ ਰਹੇ ਹੋ? ਤਾਂ ਫਿਰ ਸਿਲੈਕਸ਼ਨ ਦੇ ਵਾਸਤੇ ਚਾਰਾਜੋਈ ਕੀਤੇ ਜਾਣ ਦੀ ਜ਼ਰੂਰਤ ਹੈ। ਫਿਰ ਜਿਵੇਂ ਭਾਈ ਵਡਾਲਾ ਜੀ ਦਾ ਕਹਿਣਾ ਹੈਗਾ ਕਿ ਜਿਹੜੇ ਲੋਕ ਉੱਥੇ ਕਾਬਜ਼ ਨੇ, ਜਿਹੜੇ ਕਦੀ ਇਲੈਕਸ਼ਨ ਹੋਏ ਸੀਗੇ ਸਤਾਰਾਂ ਕੁ ਵਰ੍ਹੇ ਪਹਿਲਾਂ, ਉਦੋਂ ਦੇ ਕਾਬਜ਼ ਅੱਜ ਤੱਕ ਲਗਾਤਾਰ ਚੱਲੇ ਆ ਰਹੇ ਆ। ਭਾਈ ਵਡਾਲਾ ਜੀ ਦੇ ਮੁਤਾਬਕ ਜਿਵੇਂ ਵੀ ਉਹ ਕੇਂਦਰ ਦੀ ਸਰਕਾਰ ਦੇ ਚਹੇਤੇ ਹੈ, ਉਹਨਾਂ ਨੂੰ ਫਿੱਟ ਬਹਿੰਦੇ ਆ, ਇਸ ਕਰਕੇ ਉਹ ਇਲੈਕਸ਼ਨ ਨਹੀਂ ਕਰਵਾਉਂਦੇ। ਤਾਂ ਫਿਰ ਭਾਈ ਵਡਾਲਾ ਜੀ ਨੇ ਤਾਂ ਕਿਹਾ ਹੈ ਕਿ ਉਹਨਾਂ ਨੂੰ ਧੂ ਕੇ ਬਾਹਰ ਕੱਢਣ ਦੀ ਜ਼ਰੂਰਤ ਹੈ ਔਰ ਖਾਲਸਾ ਪੰਥ ਨੂੰ ਆਪ ਹਿੰਮਤ ਮਾਰ ਕੇ ਉੱਥੇ ਕਾਬਜ਼ ਹੋਣ ਦੀ ਜ਼ਰੂਰਤ ਹੈ ਤਾਂ ਜੋ ਪ੍ਰਬੰਧ ਯੋਗ ਹੱਥਾਂ ਦੇ ਵਿੱਚ ਆ ਸਕੇ।
ਤੁਹਾਡੇ ਵੀ ਜ਼ਿਹਨ ਦੇ ਵਿੱਚ ਕੁਝ ਨਾ ਕੁਝ ਜ਼ਰੂਰ ਚੱਲਦਾ ਹੋਊਗਾ, ਤੁਸੀਂ ਆਪਣੀ ਰਾਏ ਦੇਣ ਦੀ ਜ਼ਰੂਰ ਕੋਸ਼ਿਸ਼ ਕਰਿਓ, ਕਿਉਂਕਿ ਹਰੇਕ ਵਰੇ ਇੰਝ ਹੀ ਹੋ ਰਿਹਾ ਹੈਗਾ। ਅੱਜ ਪੰਜਵੀਂ ਵਾਰ ਉਹ ਪ੍ਰਧਾਨ ਬਣੇ ਹੈਗੇ ਆ, ਕਿਉਂਕਿ ਹਰੇਕ ਵਰੇ ਇਹੀ ਕੁਝ ਹੋ ਰਿਹਾ ਹੈਗਾ। ਜਦੋਂ ਚੋਣ ਹੁੰਦੀ ਹੈ ਉਹਨਾਂ ਦੀ ਤਾਂ ਬਾਹਰ ਕੁਝ ਧਿਰਾਂ, ਕੁਝ ਆਗੂਆਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ, ਇੱਕ ਖਬਰ ਬਣ ਜਾਂਦੀ ਹੈ। ਸਾਡੇ ਵਰਗੇ ਪੱਤਰਕਾਰ ਸਟੂਡੀਓ ਦੇ ਵਿੱਚ ਬੈਠ ਕੇ ਜਾਂ ਇਕੱਲੇ ਆਪ ਜਾਂ ਕਿਸੇ ਆਗੂ ਨੂੰ ਨਾਲ ਲੈ ਕੇ ਡਿਬੇਟ ਕਰ ਲੈਂਦੇ ਆ ਕਿ ਇੰਟਰਵਿਊ ਕਰ ਲੈਂਦੇ ਆ, ਬਸ ਇੱਥੇ ਕੁ ਤੱਕ ਹੀ ਸੀਮਤ। ਕੱਲ੍ਹ ਹੋਰ ਅਖਬਾਰਾਂ 'ਚ ਖਬਰ ਛਪ ਜਾਣੀ ਹੈ, ਪਰਸੋਂ ਨੂੰ ਹੋਰ ਤੇ ਚੌਥ ਨੂੰ ਗੱਲ ਗਈ ਹੀ ਹੋ ਜਾਣੀ ਹੈ। ਉਸ ਤੋਂ ਬਾਅਦ ਅਗਲੀ ਵਾਰ ਫਿਰ ਐਂ ਹੋ ਜਾਊਗਾ। ਸੋ ਇਸ ਤਰੀਕੇ ਦੇ ਨਾਲ ਕਰਦੇ ਕਰਦੇ ਪੰਜਵੀਂ ਵਾਰਾਂ ਪ੍ਰਧਾਨ ਬਣ ਚੁੱਕੇ ਆ। ਸੋ ਇਹ ਸਾਰੇ ਕਾਸੇ ਨੂੰ ਜਿਹੜਾ ਗਲਬਾ ਬਣ ਚੁੱਕਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਸਿਸਟਮ ਹੈ, ਘੱਟੋ ਘੱਟ ਜਿਹੜਾ ਜਮਹੂਰੀਅਤ ਇੱਕ ਤਰੀਕਾ ਹੈਗਾ, ਜਿਸ ਤਰੀਕੇ ਦੇ ਨਾਲ ਜਮਹੂਰੀਅਤ ਹੱਕ ਹੈਗਾ ਵੀ ਵੋਟਾਂ ਤੇ ਘੱਟੋ ਘੱਟ ਹੋਣ, ਕੇਂਦਰ ਦੀ ਸਰਕਾਰ ਉਹੀ ਨਹੀਂ ਕਰਵਾ ਰਹੀ, ਤਾਂ ਖਾਲਸਾ ਪੰਥ ਦੇ ਲਈ ਸੋਚਣ ਦੀ ਜ਼ਰੂਰਤ ਹੈ ਕਿ ਖਾਲਸਾ ਪੰਥ ਦਾ ਭਲਾ ਫਿਰ ਕਿਸ ਗੱਲ ਦੇ ਵਿੱਚ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਭਲਾ ਵੀ ਕਿਸ ਗੱਲ ਵਿੱਚ ਹੈ। ਸਿੱਖੀ ਸਿਧਾਂਤਾਂ ਤੋਂ ਇਲਾਵਾ ਗੁਰੂ ਘਰਾਂ ਤੋਂ ਹੀ ਸਾਰਾ ਕੁਝ ਚੱਲਣਾ ਹੁੰਦਾ, ਸਿੱਖੀ ਦੇ ਸਿਧਾਂਤ ਵੀ ਉੱਥੋਂ ਹੀ ਪ੍ਰਚਾਰੇ ਜਾਣੇ ਹੁੰਦੇ ਆ, ਤੋ ਉਹ ਸਾਰੇ ਕਾਸੇ ਦਾ ਭਲਾ ਕਿਸ ਗੱਲ ਦੇ ਵਿੱਚ ਹੈ? ਜਦੋਂ ਉੱਥੋਂ ਪ੍ਰਚਾਰ ਹੋਊਗਾ ਸਹੀ ਤਾਂ ਉਸ ਪ੍ਰਚਾਰ ਦਾ ਹੀ ਪ੍ਰਭਾਵ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਉੱਪਰ ਪੈਣਾ, ਤਾਂ ਕੀ ਨਹੀਂ ਲੱਗਦਾ ਕਿ ਸਾਰਾ ਕੁਝ ਹੀ ਪ੍ਰਭਾਵਿਤ ਹੋਊਗਾ? ਕੇਂਦਰ ਦੀਆਂ ਸਰਕਾਰਾਂ ਦੇ ਏਜੰਡੇ ਹੈ, ਆਪਾਂ ਸਾਰਿਆਂ ਨੂੰ ਪਤਾ ਹੈ। ਸੋ ਲੱਗਦਾ ਨਹੀਂ ਹੈਗਾ ਕਿ ਜਿਵੇਂ ਭਾਈ ਵਡਾਲਾ ਜੀ ਨੇ ਵੀ ਵਿਚਾਲੇ ਜ਼ਿਕਰ ਕੀਤਾ ਕਿ ਅੱਡ ਅੱਡ ਢੰਗ ਤਰੀਕਿਆਂ ਦੇ ਨਾਲ ਉਹ ਘੁਸਪੈਠ ਕਰ ਰਹੇ ਹੈ ਔਰ ਕਿੰਨੀ ਜ਼ਿਆਦਾ ਘੁਸਪੈਠ ਉਹ ਕਰ ਚੁੱਕੇ ਹੈ। ਲੱਗਦਾ ਨਹੀਂ ਕਿ ਸਾਰਾ ਮੂੰਹ ਮੁਹਾਂਦਰਾ ਹੀ ਆਉਂਦੇ ਸਮੇਂ ਦੇ ਵਿੱਚ ਉਹ ਬਦਲਣ ਦੇ ਲਈ ਤਰਲੋ ਮੱਛੀ ਹੋ ਰਹੇ ਹੈ ਔਰ ਕਾਫੀ ਹੱਦ ਤੱਕ ਉਹ ਕਾਮਯਾਬ ਹੋ ਚੁੱਕੇ ਨੇ। ਉਹ ਸਾਰੇ ਕਾਸੇ ਤੋਂ ਛੁਟਕਾਰਾ ਪਾਉਣ ਦੇ ਲਈ ਖਾਲਸਾ ਪੰਥ ਨੂੰ ਬੜੀ ਵੱਡੀ ਜਦੋਜਹਿਦ ਕਰਨ ਦੀ ਜ਼ਰੂਰਤ ਹੈ। ਉਮੀਦ ਕਰਦੇ ਹਾਂ ਕਿ ਖਾਲਸਾ ਪੰਥ ਸੁੱਤਾ ਹੈ ਕਈ ਕਹਿੰਦੇ, ਪਰ ਮੈਨੂੰ ਲੱਗਦਾ ਕਿ ਖਾਲਸਾ ਪੰਥ ਜਾਗਦਾ ਵੀ ਹੈ। ਜਿਹੜਾ ਹਿੱਸਾ ਜਾਗਦਾ ਹੈ ਉਹਨੂੰ ਥੋੜ੍ਹੀ ਜਿਹੀ ਹੋਰ ਜਦੋਜਹਿਦ ਕਰਨ ਦੀ ਜ਼ਰੂਰਤ ਹੈ, ਤੇ ਜਿਹੜਾ ਹਿੱਸਾ ਸੁੱਤਾ ਹੈ ਉਹ ਉਹਨਾਂ ਨੂੰ ਜਗਾ ਕੇ ਜੇ ਨਾਲ ਤੋਰ ਲਵੇ ਤਾਂ ਕੋਈ ਐਡੀ ਵੱਡੀ ਗੱਲ ਨਹੀਂ ਹੈ। ਇਤਿਹਾਸ ਖਾਲਸਾ ਪੰਥ ਦੀ ਅਗਵਾਈ ਕਰਦਾ, ਪਿੱਠ ਦੇ ਉੱਪਰ ਖਲੋਤਾ, ਉਤੋਂ ਅਗਵਾਈ ਲੈ ਕੇ ਖਾਲਸਾ ਪੰਥ ਬਹੁਤ ਵੱਡੀਆਂ ਪ੍ਰਾਪਤੀਆਂ ਕਰ ਸਕਦਾ। ਬਹੁਤ ਬਹੁਤ ਧੰਨਵਾਦ।